ਇਹਨਾਂ ਤਿੰਨ ਲੋਕਾਂ ਤੇ ਕਦੇ ਭਰੋਸਾ ਨਹੀਂ ਕਰਨਾ ਚਾਹੀਦਾ। ਬਹੁਤ ਪੁਰਾਣੇ ਸਮੇਂ ਦੀ ਗੱਲ ਹੈ। ਰਤਨਪੁਰ ਨਾਮ ਦਾ ਇੱਕ ਸ਼ਹਿਰ ਸੀ। ਉਸ ਸ਼ਹਿਰ ਵਿੱਚ ਕਪੂਰਚੰਦ ਨਾਮ ਦਾ ਸੇਠ ਰਹਿੰਦਾ ਸੀ। ਉਹ ਬਹੁਤ ਹੀ ਭਲਾ ਆਦਮੀ ਸੀ ਤੇ ਪੈਸੇ ਵਾਲਾ ਸੀ। ਉਸ ਦਾ ਕਾਰੋਬਾਰ ਬਹੁਤ ਚੰਗੀ ਤਰ੍ਹਾਂ ਚੱਲ ਰਿਹਾ ਸੀ। ਕੁਝ ਸਮੇਂ ਬਾਅਦ ਸੇਠ ਦੇ ਘਰ ਇੱਕ ਮੁੰਡੇ ਨੇ ਜਨਮ ਲਿਆ। ਮੁੰਡਾ ਹੌਲੀ-ਹੌਲੀ ਵੱਡਾ ਹੋਣ ਲੱਗਾ। ਉਸ ਮੁੰਡੇ ਦਾ ਨਾਮ ਸੀ ਸਾਮਲ। ਸੇਠ ਉਸ ਨੂੰ ਆਪਣੀ ਦੁਕਾਨ ਤੇ ਲਿਜਾਇਆ ਕਰਦਾ ਸੀ, ਪਰ ਸੇਠ ਦਾ ਮੁੰਡਾ ਕਦੇ ਕਿਸੇ ਕੰਮ ਵਿੱਚ ਧਿਆਨ ਨਹੀਂ ਦਿੰਦਾ ਸੀ। ਕਪੂਰ ਚੰਦ ਨੇ ਆਪਣੇ ਪੁੱਤ ਨੂੰ ਬਹੁਤ ਸਮਝਾਇਆ ਕਿ ਪੁੱਤ, ਇਸ ਤਰ੍ਹਾਂ ਘੁੰਮਣ ਨਾਲ ਕੰਮ ਨਹੀਂ ਚੱਲੇਗਾ। ਬੈਠ ਕੇ ਖਾਣ ਵਾਲੇ ਲੋਕਾਂ ਦੀ ਜਾਇਦਾਦ ਵੀ ਕੁਝ ਹੀ ਦਿਨਾਂ ਵਿੱਚ ਖਤਮ ਹੋ ਜਾਂਦੀ ਹੈ। ਮਨੁੱਖ ਨੂੰ ਆਪਣੀ ਜ਼ਿੰਦਗੀ ਵਿੱਚ ਕੁਝ ਨਾ ਕੁਝ ਕੰਮ ਕਰਦੇ ਰਹਿਣਾ ਚਾਹੀਦਾ ਹੈ। ਇੱਕ ਤੁਹਾਡੇ ਕੰਮ ਕਰਨ ਨਾਲ ਚਾਰ ਲੋਕਾਂ ਨੂੰ ਹੋਰ ਕੰਮ ਮਿਲ ਸਕਦਾ ਹੈ। ਸੇਠ ਦਾ ਮੁੰਡਾ ਬੜਾ ਢੀਠ ਸੀ। ਸੇਠ ਦੀਆਂ ਗੱਲਾਂ ਦਾ ਉਸ ਤੇ ਕੋਈ ਅਸਰ ਨਹੀਂ ਹੁੰਦਾ ਸੀ, ਪਰ ਸੇਠ ਕਰ ਵੀ ਕੀ ਸਕਦਾ ਸੀ, ਆਖਰ ਪੁੱਤ ਸੀ। ਤਾਂ ਸੇਠ ਨੇ ਇੱਕ ਚੰਗੀ ਜਿਹੀ ਕੁੜੀ ਵੇਖ ਕੇ ਉਸ ਦਾ ਵਿਆਹ ਕਰਵਾ ਦਿੱਤਾ। ਵਿਆਹ ਹੋ ਜਾਣ ਤੋਂ ਬਾਅਦ ਵੀ ਸੇਠ ਦਾ ਮੁੰਡਾ ਕੋਈ ਕੰਮ ਨਹੀਂ ਕਰਦਾ ਸੀ। ਹੌਲੀ-ਹੌਲੀ ਉਸ ਨੂੰ ਛੋਟੀ-ਮੋਟੀ ਚੋਰੀ ਕਰਨ ਦੀ ਆਦਤ ਪੈ ਗਈ। ਉਹ ਆਪਣੇ ਸਾਥੀਆਂ ਦੇ ਨਾਲ ਜਾਂਦਾ ਸੀ ਤੇ ਚੋਰੀ ਕਰਦਾ ਸੀ। ਦੋਸਤੋ, ਸੇਠ ਤਾਂ ਬੁੱਢਾ ਹੋ ਚੱਲਿਆ ਸੀ ਤੇ ਸਾਮਲ ਹਲੇ ਜਵਾਨ ਹੋਇਆ ਸੀ। ਸੇਠ ਨੇ ਉਸ ਨੂੰ ਕਿਹਾ, ਪੁੱਤ, ਹੁਣ ਮੈਥੋਂ ਕੰਮ ਨਹੀਂ ਸਹੀ ਢੰਗ ਨਾਲ ਨਹੀਂ ਹੁੰਦਾ, ਤੂੰ ਆਪਣੀ ਦੁਕਾਨ ਸੰਭਾਲ। ਪਰ ਸੇਠ ਦਾ ਮੁੰਡਾ ਇੱਕ ਕੰਨ ਤੋਂ ਸੁਣਦਾ ਤੇ ਦੂਜੇ ਕੰਨ ਤੋਂ ਕੱਢ ਦਿੰਦਾ ਸੀ। ਛੋਟੀ-ਮੋਟੀ ਚੋਰੀ ਕਰਕੇ ਉਸ ਦਾ ਮਨ ਚੋਰੀ ਕਰਨ ਵਿੱਚ ਲੱਗ ਗਿਆ। ਚੋਰੀ ਦਾ ਤਾਂ ਉਸ ਨੂੰ ਚਸਕਾ ਜਿਹਾ ਲੱਗ ਗਿਆ ਸੀ। ਇੱਕ ਦਿਨ ਉਸਦੇ ਮਨ ਵਿੱਚ ਵਿਚਾਰ ਆਇਆ ਕਿ ਛੋਟੀਆਂ-ਛੋਟੀਆਂ ਚੋਰੀਆਂ ਤਾਂ ਮੈਂ ਬਹੁਤ ਕਰ ਲਈਆਂ, ਅੱਜ ਮੈਂ ਚੱਲ ਕੇ ਕਿਤੇ ਠੀਕ-ਠਾਕ ਵੱਡੀ ਚੋਰੀ ਕਰਾਂਗਾ ਤੇ ਫਿਰ ਮੈਂ ਪੈਸੇ ਵਾਲਾ ਹੋ ਜਾਵਾਂਗਾ। ਇਹ ਸੋਚ ਕੇ ਸਾਮਲ ਚੋਰੀ ਕਰਨ ਦੇ ਇਰਾਦੇ ਨਾਲ ਚੱਲ ਪੈਂਦਾ ਹੈ। ਚਲਦੇ ਚਲਦੇ ਉਹ ਸ਼ਹਿਰ ਵਿੱਚੋਂ ਹੋ ਕੇ ਲੰਘਦਾ ਹੈ ਤੇ ਰਾਜਾ ਦੇ ਮਹਿਲ ਦੇ ਸਾਹਮਣੇ ਤੋਂ ਜਦ ਨਿਕਲਦਾ ਹੈ ਤਾਂ ਉਸਨੇ ਦੇਖਿਆ ਕਿ ਰਾਜਾ ਦਾ ਜੋ ਮਹਿਲ ਹੈ ਉਹ 7 ਮੰਜ਼ਲਾ ਬਣਿਆ ਹੋਇਆ ਹੈ। 7ਵੀਂ ਮੰਜ਼ਲ ਉੱਪਰ 7 ਸੋਨੇ ਦੇ ਕਲਸ਼ ਲਟਕ ਰਹੇ ਸੀ। ਸੇਠ ਦੇ ਮੁੰਡੇ ਨੇ ਸੋਨੇ ਦੇ ਕਲਸ਼ਾਂ ਨੂੰ ਚੁਰਾਉਣ ਦਾ ਫੈਸਲਾ ਕੀਤਾ, ਪਰ ਵਿਚਾਰ ਕਰਨ ਲੱਗਿਆ ਕਿ ਇਹਨਾਂ ਨੂੰ ਉਤਾਰਿਆ ਕਿਵੇਂ ਜਾਵੇ। ਇਹ ਤਾਂ 7 ਮੰਜ਼ਲ ਉੱਪਰ ਹੈ ਤੇ ਰਾਜਾ ਦੇ ਮਹਿਲ ਤੇ ਸਖਤ ਪਹਿਰਾ ਹੈ, ਮੇਨ ਦਰਵਾਜ਼ੇ ਤੋਂ ਅੰਦਰ ਨਹੀਂ ਜਾ ਸਕਦਾ। ਹੁਣ ਉਹ ਮਹਿਲ ਦੇ ਚਾਰੇ ਪਾਸੇ ਘੁੰਮ ਕੇ ਦੇਖਣ ਲੱਗਦਾ ਹੈ ਕਿ ਕਿਤੇ ਮਹਿਲ ਦੇ ਉੱਪਰ ਚੜ੍ਹਨ ਦਾ ਰਸਤਾ ਮਿਲ ਜਾਵੇ। ਉਸਨੇ ਦੇਖਿਆ ਕਿ ਰਾਜਾ ਦੇ ਮਹਿਲ ਦਾ ਜੋ ਪਿਛਲਾ ਭਾਗ ਹੈ ਉਹ ਸੰਘਣੇ ਜੰਗਲ ਨਾਲ ਢਕਿਆ ਹੋਇਆ ਹੈ। ਉੱਥੇ ਕੋਈ ਬਹੁਤ ਘੱਟ ਆਉਂਦਾ ਜਾਂਦਾ ਸੀ, ਪਰ ਉਸ ਦੀ ਉਚਾਈ ਬਹੁਤ ਸੀ, ਕਿਉਂਕਿ ਪਿੱਛੇ 7 ਮੰਜ਼ਲ ਤੱਕ ਉੱਚੀ ਦੀਵਾਰ ਸੀ ਤੇ ਚੜ੍ਹਨ ਦਾ ਕੋਈ ਰਸਤਾ ਨਹੀਂ ਸੀ। ਉਸ ਤੇ ਚੜ੍ਹਨਾ ਇੰਨਾ ਆਸਾਨ ਕੰਮ ਨਹੀਂ ਸੀ, ਕਿਉਂਕਿ ਉਹ ਪੱਥਰਾਂ ਨਾਲ ਬਣਿਆ ਹੋਇਆ ਕਿਲਾ ਸੀ। ਤਾਂ ਦੋਸਤੋ, ਜੋ ਚੋਰ ਹੁੰਦਾ ਹੈ ਉਸ ਵਿੱਚ ਬੜਾ ਦਿਮਾਗ ਹੁੰਦਾ ਹੈ। ਹੁਣ ਤਾਂ ਸੇਠ ਦੇ ਮੁੰਡੇ ਨੇ ਵਿਚਾਰ ਕੀਤਾ ਤੇ ਕਿਸੇ ਲੁਹਾਰ ਦੇ ਕੋਲ ਜਾ ਪਹੁੰਚਦਾ ਹੈ।
ਲੁਹਾਰ ਨੂੰ ਬੋਲਿਆ, "ਵੀਰ, ਮੈਨੂੰ ਤੁਸੀਂ 100 ਕਿੱਲਾਂ ਬਣਾ ਦਿਓ।" ਲੁਹਾਰ ਨੇ ਵੱਡੀਆਂ-ਵੱਡੀਆਂ 100 ਕਿੱਲਾਂ ਉਸ ਨੂੰ ਬਣਾ ਕੇ ਦੇ ਦਿੱਤੀਆਂ। ਸਾਮਲ ਚੋਰ 100 ਕਿੱਲਾਂ ਤੇ ਇੱਕ ਵੱਡਾ ਹਥੌੜਾ ਲੈ ਕੇ ਚੱਲ ਪੈਂਦਾ ਹੈ। ਜਦ ਰਾਤ ਹੁੰਦੀ ਹੈ ਤੇ ਰਾਤ ਦੇ 12 ਵੱਜਦੇ ਹਨ ਤਾਂ ਚੋਰ ਰਾਜਾ ਦੇ ਮਹਿਲ 'ਚ ਚੋਰੀ ਕਰਨ ਦੇ ਉਦੇਸ਼ ਨਾਲ ਉੱਥੇ ਪਹੁੰਚ ਜਾਂਦਾ ਹੈ ਤੇ ਰਾਜਾ ਦੇ ਮਹਿਲ ਦੇ ਪਿੱਛੇ ਜਾ ਕੇ ਉਸਨੇ ਕਿੱਲਾਂ ਨੂੰ ਦੀਵਾਰ ਵਿੱਚ ਠੋਕਣਾ ਸ਼ੁਰੂ ਕਰ ਦਿੱਤਾ। ਉਹ ਦੀਵਾਰ 'ਚ ਕਿੱਲਾਂ ਠੋਕਦਾ ਤੇ ਉੱਪਰ ਚੜ੍ਹ ਜਾਂਦਾ ਹੈ। ਇਸ ਤਰ੍ਹਾਂ 7 ਮੰਜ਼ਿਲ ਤੱਕ ਚੜ੍ਹ ਕੇ ਉਹ ਉਹਨਾਂ ਕਲਸ਼ਾਂ ਨੂੰ ਉਤਾਰ ਲੈਂਦਾ ਹੈ। ਕਲਸ਼ਾਂ ਨੂੰ ਉਤਾਰਨ ਤੋਂ ਬਾਅਦ ਆਪਣੀ ਕਮਰ ਤੇ ਬੰਨ੍ਹ ਲੈਂਦਾ ਹੈ ਤੇ ਜਿਨ੍ਹਾਂ ਕਿੱਲਾਂ ਨਾਲ ਚੜ੍ਹ ਕੇ ਉਹ ਉੱਪਰ ਗਿਆ ਸੀ, ਉਹਨਾਂ ਕਿੱਲਾਂ ਨੂੰ ਵੀ ਹੇਠਾਂ ਉਤਾਰਨ ਲੱਗਿਆ। ਜਿਵੇਂ-ਜਿਵੇਂ ਉਹ ਹੇਠਾਂ ਉਤਰਦਾ ਗਿਆ, ਉੱਪਰੋਂ ਹਥੌੜੇ ਨਾਲ ਕਿੱਲਾਂ ਨੂੰ ਉਖਾੜ ਕੇ ਆਪਣੇ ਥੈਲੇ ਵਿੱਚ ਰੱਖਦਾ ਜਾਂਦਾ ਹੈ। ਹੌਲੀ-ਹੌਲੀ ਉਹ ਕਿੱਲਾਂ ਨੂੰ ਉਖਾੜਦਾ ਹੋਇਆ 2 ਘੰਟੇ 'ਚ ਹੇਠਾਂ ਉਤਰ ਆਉਂਦਾ ਹੈ। ਇਸ ਤਰ੍ਹਾਂ ਉਹ ਚੋਰ ਉਹਨਾਂ 7 ਕਲਸ਼ਾਂ ਨੂੰ ਲੈ ਕੇ ਆਪਣੇ ਘਰ ਆ ਜਾਂਦਾ ਹੈ। ਉਸਨੇ ਆਪਣੇ ਘਰ 'ਚ 3 ਖੂਹ ਬਣਵਾ ਰੱਖੇ ਸੀ। ਉਸਨੇ ਲਿਆ ਕੇ ਉਹ ਕਲਸ਼ ਇੱਕ ਖੂਹ ਵਿੱਚ ਪਾ ਦਿੱਤੇ ਤੇ ਉੱਪਰੋਂ ਮਾਰਬਲ ਦਾ ਇੱਕ ਵੱਡਾ ਪੱਥਰ ਰੱਖ ਦਿੱਤਾ। ਦੋਸਤੋ, ਇੱਧਰ ਜਦ ਸਵੇਰ ਹੋਈ ਤਾਂ ਰਾਜਾ ਦੇ ਕਰਮਚਾਰੀਆਂ ਨੇ ਦੇਖਿਆ ਕਿ ਮਹਿਲ ਤੇ ਕਲਸ਼ ਨਹੀਂ ਹਨ। ਉਹਨਾਂ ਨੇ ਇਹ ਖਬਰ ਰਾਜਾ ਨੂੰ ਦਿੱਤੀ ਕਿ ਮਹਾਰਾਜ, ਤੁਹਾਡੇ ਮਹਿਲ ਵਿੱਚ ਚੋਰੀ ਹੋ ਗਈ ਹੈ। ਰਾਜਾ ਕਹਿਣ ਲੱਗਿਆ ਕਿ ਚੋਰੀ ਕਿਵੇਂ ਹੋ ਗਈ? ਰਾਜਾ ਮਨ ਵਿੱਚ ਵਿਚਾਰ ਕਰਨ ਲੱਗਿਆ ਕਿ ਇਸ ਤਰ੍ਹਾਂ ਕਿਵੇਂ ਹੋ ਸਕਦਾ ਹੈ? ਇੰਨਾ ਸਖਤ ਪਹਿਰਾ ਹੋਣ ਤੋਂ ਬਾਅਦ ਮਹਿਲ ਦੇ ਅੰਦਰ ਚੋਰ ਕਿਵੇਂ ਦਾਖਲ ਗਿਆ? ਕੀ ਕੋਈ ਆਕਾਸ਼ ਦੇ ਰਸਤੇ ਚੋਰੀ ਕਰਕੇ ਲੈ ਗਿਆ? ਰਾਜਾ ਆਪਣੇ ਸੈਨਿਕਾਂ ਨੂੰ ਕਹਿਣ ਲੱਗਿਆ, ਠੀਕ ਹੈ, ਕੋਈ ਗੱਲ ਨਹੀਂ, ਇੱਕ ਕੰਮ ਕਰੋ, ਉਸੇ ਜਗ੍ਹਾ ਤੇ 7 ਕਲਸ਼ ਹੋਰ ਟੰਗਵਾ ਦਿਓ। ਚੋਰ ਫਿਰ ਆਵੇਗਾ ਤੇ ਇਸ ਵਾਰ ਪਹਿਰੇ ਨੂੰ ਸਖਤ ਰੱਖਣਾ, ਕਿਸੇ ਵੀ ਤਰ੍ਹਾਂ ਉਸ ਨੂੰ ਅਸੀਂ ਫੜਨਾ ਹੈ। ਇਸ ਤਰ੍ਹਾਂ ਰਾਜਾ ਨੇ ਉਸੇ ਜਗ੍ਹਾ ਤੇ 7 ਕਲਸ਼ ਫਿਰ ਤੋਂ ਰਖਵਾ ਦਿੱਤੇ। ਇੱਧਰ ਸੇਠ ਦਾ ਮੁੰਡਾ ਮਨ ਵਿੱਚ ਵਿਚਾਰ ਕਰਨ ਲੱਗਾ ਹੈ ਕਿ ਚਲੋ, 7 ਕਲਸ਼ ਤਾਂ ਮੇਰੇ ਕੋਲ ਆ ਹੀ ਗਏ ਹਨ, ਜੇਕਰ ਰਾਜਾ ਨੇ ਕਲਸ਼ ਫਿਰ ਤੋਂ ਰਖਵਾ ਦਿੱਤੇ ਹਨ ਤਾਂ ਮੈਂ ਕਿਸੇ ਦਿਨ ਉਹਨਾਂ ਨੂੰ ਵੀ ਉਤਾਰ ਲਵਾਂਗਾ। ਦੋਸਤੋ, ਇੱਕ ਦਿਨ ਉਹ ਘੁੰਮਣ ਲਈ ਜਾਂਦਾ ਹੈ ਤੇ ਹੋਰ 7 ਕਲਸ਼ ਦੇਖ ਚੋਰ ਦੇ ਮਨ ਵਿੱਚ ਵਿਚਾਰ ਆਉਂਦਾ ਹੈ ਕਿ ਅੱਜ ਰਾਤ ਨੂੰ ਇਹਨਾਂ ਨੂੰ ਉਤਾਰ ਲੈ ਜਾਵਾਂਗਾ। ਉਹ ਚੋਰ ਬੜਾ ਹੀ ਚਲਾਕ ਹੋ ਗਿਆ ਸੀ। ਕਲਸ਼ ਉਤਾਰਨ ਦਾ ਤਰੀਕਾ ਤਾਂ ਉਸਨੂੰ ਪਤਾ ਹੀ ਸੀ। ਅਗਲੇ ਦਿਨ ਉਹ ਰਾਤ ਦੇ 12 ਵਜੇ ਹੀ ਕਿੱਲਾਂ ਤੇ ਹਥੌੜਾ ਲੈ ਕੇ ਰਾਜਾ ਦੇ ਕਿਲੇ ਦੇ ਪਿੱਛੇ ਪਹੁੰਚ ਜਾਂਦਾ ਹੈ। ਪਹਿਲਾਂ ਦੀ ਤਰ੍ਹਾਂ ਉਹ ਫਿਰ ਤੋਂ ਕਿੱਲਾਂ ਠੋਕਦਾ ਹੋਇਆ ਮਹਿਲ ਦੇ ਉੱਪਰ ਚੜ੍ਹ ਜਾਂਦਾ ਹੈ ਤੇ ਫਿਰ ਤੋਂ ਉਹਨਾਂ 7 ਕਲਸ਼ਾਂ ਨੂੰ ਉਤਾਰ ਕੇ ਉਸੇ ਤਰ੍ਹਾਂ ਹੇਠਾਂ ਆ ਜਾਂਦਾ ਹੈ। ਸਾਮਲ ਚੋਰ ਉਸ ਕਲਸ਼ ਲੈ ਲੈ ਕੇ ਉਸੇ ਖੂਹ ਵਿੱਚ ਰੱਖ ਦਿੰਦਾ ਹੈ। ਇੱਧਰ ਸਵੇਰੇ ਰਾਜਾ ਦੇ ਮੰਤਰੀ ਤੇ ਪਹਿਰੇਦਾਰਾਂ ਨੇ ਦੇਖਿਆ ਤਾਂ ਰਾਜਾ ਨੂੰ ਕਿਹਾ, ਮਹਾਰਾਜ, ਅੱਜ ਫਿਰ ਕਲਸ਼ ਚੋਰੀ ਹੋ ਗਏ ਹਨ। ਰਾਜਾ ਕਹਿਣ ਲੱਗਿਆ ਕਿ ਇੰਨਾ ਸਖਤ ਪਹਿਰਾ ਹੁੰਦੇ ਹੋਏ ਵੀ ਕਲਸ਼ ਚੋਰੀ ਹੋ ਜਾਣ, ਬੜੇ ਸ਼ਰਮ ਦੀ ਗੱਲ ਹੈ। ਤੁਸੀਂ ਸਾਰੇ ਰਾਤ ਭਰ ਕੀ ਕਰਦੇ ਰਹਿੰਦੇ ਹੋ? ਪਹਿਰੇਦਾਰ ਕਹਿਣ ਲੱਗਿਆ, ਮਹਾਰਾਜ, ਸਾਡਾ ਕੋਈ ਦੋਸ਼ ਨਹੀਂ ਹੈ। ਅਸੀਂ ਪੂਰੀ ਰਾਤ ਬੜੀ ਇਮਾਨਦਾਰੀ ਨਾਲ ਜਾਗ ਕੇ ਪਹਿਰਾ ਦਿੰਦੇ ਹਾਂ ਤੇ ਪਤਾ ਨਹੀਂ ਕਿੱਥੋਂ ਚੋਰ ਆ ਕੇ ਕਲਸ਼ ਚੋਰੀ ਕਰਕੇ ਲੈ ਜਾਂਦਾ ਹੈ। ਰਾਜਾ ਉਸ ਗੱਲ ਤੋਂ ਬਹੁਤ ਪਰੇਸ਼ਾਨ ਹੋਇਆ।
ਸੋਚਣ ਲੱਗਿਆ ਕਿ ਸਾਨੂੰ ਉਸ ਚੋਰ ਨੂੰ ਫੜਨਾ ਹੋਵੇਗਾ ਤੇ ਉਸ ਨੂੰ ਸਖਤ ਤੋਂ ਸਖਤ ਸਜ਼ਾ ਦੇਣੀ ਹੋਵੇਗੀ। ਇਹ ਸੋਚ ਕੇ ਰਾਜਾ ਨੇ ਫਿਰ ਤੋਂ ਉਸੇ ਜਗ੍ਹਾ ਤੇ ਕਲਸ਼ ਰਖਵਾ ਦਿੱਤੇ ਤੇ ਇਸ ਵਾਰ ਰਾਜਾ ਨੇ ਸਖਤ ਲਹਿਜੇ ਨਾਲ ਆਪਣੇ ਸੈਨਿਕਾਂ ਨੂੰ ਕਿਹਾ ਕਿ ਚੌਕਸੀ ਹੋਰ ਵਧਾ ਦਿਓ ਤੇ ਇਸ ਵਾਰ ਚੋਰ ਸਾਡੀ ਪਕੜ ਵਿੱਚ ਆ ਜਾਣਾ ਚਾਹੀਦਾ ਹੈ। ਦੋਸਤੋ, ਹੁਣ ਤਾਂ ਸਾਰੇ ਸੈਨਿਕ ਬੜੇ ਸਾਵਧਾਨ ਹੋ ਜਾਂਦੇ ਹਨ। ਦਰਵਾਜ਼ੇ ਤੇ ਸਖਤ ਪਹਿਰਾ ਹੋ ਜਾਂਦਾ ਹੈ, ਸੈਨਾ ਲਗਾ ਦਿੱਤੀ ਜਾਂਦੀ ਹੈ। ਤੇ ਜਦ ਇਹ ਗੱਲ ਉਸ ਸੇਠ ਦੇ ਮੁੰਡੇ ਨੇ ਸੁਣੀ ਕਿ ਮਹਾਰਾਜ ਨੇ 7 ਕਲਸ਼ ਫਿਰ ਤੋਂ ਟੰਗਵਾ ਦਿੱਤੇ ਹਨ, ਤਾਂ ਉਹ ਵਿਚਾਰ ਕਰਨ ਲੱਗਿਆ ਕਿ 14 ਕਲਸ਼ ਤਾਂ ਹੋ ਚੁੱਕੇ ਹਨ ਤੇ 7 ਕਲਸ਼ ਹੋਰ ਅੱਜ ਮੈਂ ਲੈ ਕੇ ਆਵਾਂਗਾ। ਦੋਸਤੋ, ਰਾਤ ਨੂੰ ਜਿਵੇਂ ਹੀ 12 ਵੱਜਦੇ ਹਨ ਤਾਂ ਉਹ ਘਰੋਂ ਬਾਹਰ ਨਿਕਲਦਾ ਹੈ। ਜਦ ਘਰੋਂ ਬਾਹਰ ਨਿਕਲਿਆ ਤਾਂ ਉਸਦੇ ਪਿਤਾ ਕਪੂਰ ਚੰਦ ਵੀ ਉਸ ਨੂੰ ਦੇਖ ਲੈਂਦੇ ਹਨ। ਮਨ ਵਿੱਚ ਸੋਚਦੇ ਹਨ ਕਿ ਮੁੰਡਾ ਇੰਨੀ ਰਾਤ ਨੂੰ ਕਿੱਥੇ ਜਾਂਦਾ ਹੈ, ਮੈਨੂੰ ਦੇਖਣਾ ਚਾਹੀਦਾ ਹੈ। ਹੁਣ ਤਾਂ ਸੇਠ ਕਪੂਰ ਚੰਦ ਆਪਣੇ ਮੁੰਡੇ ਦਾ ਪਿੱਛਾ ਕਰਦਾ ਹੈ। ਸਾਮਲ ਰਾਜਾ ਦੇ ਮਹਿਲ ਦੇ ਪਿੱਛੇ ਜਾ ਕੇ ਦੀਵਾਰ 'ਚ ਕਿੱਲਾਂ ਠੋਕਣ ਲੱਗਦਾ ਹੈ। ਚੋਰ ਦਾ ਪਿਓ ਲੁੱਕ ਕੇ ਇਹ ਦੇਖ ਰਿਹਾ ਸੀ। ਚੋਰ ਉਹਨਾਂ ਕਿੱਲਾਂ ਨੂੰ ਠੋਕਦਾ ਜਾਂਦਾ ਹੈ ਤੇ ਉੱਪਰ ਚੜ੍ਹਦਾ ਜਾਂਦਾ ਹੈ। ਉਹਨਾਂ ਕਿੱਲਾਂ ਦੇ ਸਹਾਰੇ ਹੌਲੀ-ਹੌਲੀ ਉਹ 7 ਮੰਜ਼ਿਲ ਤੱਕ ਪਹੁੰਚ ਜਾਂਦਾ ਹੈ ਤੇ ਉੱਥੇ ਪਹੁੰਚ ਕੇ ਉਹਨਾਂ ਸੱਤੇ ਕਲਸ਼ਾਂ ਨੂੰ ਉਤਾਰ ਕੇ ਆਪਣੀ ਕਮਰ ਤੇ ਬੰਨ੍ਹਦਾ ਹੈ ਤੇ ਹੇਠਾਂ ਆ ਜਾਂਦਾ ਹੈ। ਦੋਸਤੋ, ਉੱਧਰ ਸੇਠ ਸੋਚ ਰਿਹਾ ਸੀ ਕਿ ਮੇਰਾ ਮੁੰਡਾ ਇੰਨੀ ਵੱਡੀ ਚੋਰੀ ਕਰ ਰਿਹਾ ਹੈ, ਰਾਜਾ ਦੇ ਕਿਲੇ ਦੇ ਉੱਪਰ ਚੜ੍ਹ ਕੇ ਸੋਨੇ ਦੇ ਕਲਸ਼ਾਂ ਦੀ ਚੋਰੀ ਕਰ ਰਿਹਾ ਹੈ। ਜੇਕਰ ਰਾਜਾ ਨੂੰ ਪਤਾ ਲੱਗਿਆ ਤਾਂ ਉਹ ਜ਼ਰੂਰ ਉਸ ਨੂੰ ਫਾਂਸੀ ਤੇ ਚੜ੍ਹਾ ਦੇਵੇਗਾ। ਇਸ ਲਈ ਮੈਨੂੰ ਇਸ ਨੂੰ ਸਮਝਾਉਣਾ ਚਾਹੀਦਾ ਹੈ। ਇਹ ਸੋਚ ਕੇ ਕਪੂਰ ਚੰਦ ਵੀ ਉਹਨਾਂ ਕਿੱਲਾਂ ਦੇ ਸਹਾਰੇ ਜੋ ਦੀਵਾਰ ਤੇ ਗੱਡੀਆਂ ਹੋਈਆਂ ਸੀ, ਉਹਨਾਂ ਨਾਲ ਉੱਪਰ ਚੜ੍ਹਨ ਲੱਗਦਾ ਹੈ। ਪਰ ਉਹ ਸੇਠ ਬੁੱਢਾ ਸੀ, ਇਸ ਲਈ ਜ਼ਿਆਦਾ ਉੱਪਰ ਤੱਕ ਨਾ ਚੜ੍ਹ ਸਕਿਆ। ਉਸ ਦੀਵਾਰ ਦੇ ਵਿੱਚ ਵਾਲੇ ਭਾਗ 'ਚ ਇੱਕ ਛੱਜਾ ਬਣਿਆ ਹੋਇਆ ਸੀ। ਉਹ ਉਸੇ ਛੱਜੇ ਤੇ ਬੈਠ ਜਾਂਦਾ ਹੈ। ਸੋਚਣ ਲੱਗਿਆ ਕਿ ਪਹਿਲਾਂ ਇਸ ਨੂੰ ਇੱਥੋਂ ਤੱਕ ਉਤਰ ਆਉਣ ਦੇ, ਫਿਰ ਇਸ ਨੂੰ ਸਮਝਾਵਾਂਗਾ। ਦੋਸਤੋ, ਸੇਠ ਦਾ ਮੁੰਡਾ ਉਹਨਾਂ ਕਲਸ਼ਾਂ ਨੂੰ ਲੈ ਕੇ ਹੇਠਾਂ ਉਤਰਿਆ ਤੇ ਵਿੱਚ ਉਚਾਈ ਤੇ ਉਸਨੇ ਆਪਣੇ ਪਿਤਾ ਨੂੰ ਬੈਠੇ ਦੇਖਿਆ ਤਾਂ ਪੁੱਛਣ ਲੱਗਿਆ, ਪਿਤਾ ਜੀ, ਤੁਸੀਂ ਇੱਥੇ ਕਿਉਂ ਆਏ ਹੋ? ਉਹ ਸੇਠ ਕਹਿਣ ਲੱਗਿਆ, ਮੂਰਖ, ਜੇਕਰ ਰਾਜਾ ਨੂੰ ਪਤਾ ਲੱਗ ਗਿਆ ਤਾਂ ਤੈਨੂੰ ਫਾਂਸੀ ਹੋ ਜਾਵੇਗੀ, ਤੂੰ ਇਹ ਕੀ ਕਰ ਰਿਹਾ ਹੈ? ਚੋਰ ਆਪਣੇ ਪਿਓ ਨੂੰ ਕਹਿਣ ਲੱਗਿਆ, ਪਿਤਾ ਜੀ, ਹਾਲੇ ਤੱਕ ਤਾਂ ਪਤਾ ਨਹੀਂ ਲੱਗਿਆ, ਪਰ ਹੁਣ ਜ਼ਰੂਰ ਲੱਗ ਜਾਵੇਗਾ, ਤੁਸੀਂ ਛੇਤੀ ਹੇਠਾਂ ਉਤਰੋ। ਪਰ ਦੋਸਤੋ, ਉਹ ਸੇਠ ਬੁੱਢਾ ਸੀ, ਉੱਥੋਂ ਤੱਕ ਚੜ੍ਹ ਤਾਂ ਗਿਆ ਸੀ, ਪਰ ਉਤਰਨਾ ਉਸਦੇ ਵੱਸ ਤੋਂ ਬਾਹਰ ਸੀ। ਬਹੁਤ ਕੋਸ਼ਿਸ਼ ਕਰਨ ਤੋਂ ਬਾਅਦ ਵੀ ਸੇਠ ਨਾ ਉਤਰ ਸਕਿਆ। ਤਾਂ ਚੋਰ ਨੇ ਵਿਚਾਰ ਕੀਤਾ ਕਿ ਜੇਕਰ ਮੇਰੇ ਪਿਤਾ ਜੀ ਇੱਥੇ ਰਹਿ ਗਏ ਤਾਂ ਮੈਂ ਆਪਣੇ ਪਿਤਾ ਜੀ ਦੇ ਕਾਰਨ ਜ਼ਰੂਰ ਫੜਿਆ ਜਾਵਾਂਗਾ ਤੇ ਸਵੇਰੇ ਜਦ ਮੈਂ ਫੜਿਆ ਗਿਆ ਤਾਂ ਰਾਜਾ ਮੈਨੂੰ ਜ਼ਰੂਰ ਫਾਂਸੀ ਤੇ ਚੜ੍ਹਾ ਦੇਵੇਗਾ। ਇਸ ਲਈ ਉਸਨੇ ਆਪਣੇ ਝੋਲੇ ਵਿੱਚੋਂ ਇੱਕ ਕਟਾਰ ਕੱਢੀ ਤੇ ਆਪਣੇ ਪਿਤਾ ਦੇ ਸਿਰ ਨੂੰ ਕੱਟ ਲਿਆ ਤੇ ਸਿਰ ਨੂੰ ਕੱਟ ਕੇ ਉਸੇ ਝੋਲੇ ਵਿੱਚ ਰੱਖ ਲਿਆ।
ਤੇ ਹੇਠਾਂ ਆ ਜਾਂਦਾ ਹੈ ਤੇ ਸੇਠ ਦਾ ਸਿਰ ਕੱਟਿਆ ਹੋਇਆ ਧੜ ਉਸੇ ਛੱਜੇ ਤੇ ਪਿਆ ਰਹਿੰਦਾ ਹੈ। ਚੋਰ ਤਾਂ ਉਸ ਕਲਸ਼ ਨੂੰ ਲੈ ਕੇ ਆਪਣੇ ਘਰ ਆ ਜਾਂਦਾ ਹੈ। ਇੱਧਰ ਸਵੇਰੇ ਜਦ ਰਾਜਾ ਦੇ ਪਹਿਰੇਦਾਰ ਜਾਗੇ ਤਾਂ ਉਹਨਾਂ ਨੇ ਦੇਖਿਆ ਕਿ ਰਾਤ ਨੂੰ ਰਾਜਾ ਦੇ ਮਹਿਲ ਤੋਂ ਕਲਸ਼ਾਂ ਦੀ ਚੋਰੀ ਹੋ ਚੁੱਕੀ ਹੈ। ਰਾਜਾ ਕਹਿਣ ਲੱਗਿਆ ਕਿ ਇਹੋ ਜਿਹਾ ਕਿਹੜਾ ਚੋਰ ਹੈ ਜੋ ਤਿੰਨ ਵਾਰ ਸਾਡੇ ਕਿਲੇ ਦੇ ਉੱਪਰੋਂ ਕਲਸ਼ ਉਤਾਰ ਕੇ ਲੈ ਗਿਆ, ਪਰ ਸਾਡੀ ਪਕੜ ਵਿੱਚ ਨਹੀਂ ਆਇਆ। ਰਾਜਾ ਨੇ ਆਪਣੇ ਸੈਨਿਕਾਂ ਨੂੰ ਕਿਹਾ ਕਿ ਚੋਰ ਆਉਂਦਾ ਕਿੱਥੋਂ ਹੈ, ਮਹਿਲ ਦੇ ਚਾਰੇ ਪਾਸੇ ਘੁੰਮ ਕੇ ਦੇਖੋ, ਜ਼ਰੂਰ ਕਿਤੋਂ ਕੋਈ ਨਾ ਕੋਈ ਨਿਸ਼ਾਨ ਛੱਡ ਕੇ ਗਿਆ ਹੋਵੇਗਾ। ਰਾਜਾ ਦੇ ਸੈਨਿਕ ਜਦ ਘੁੰਮਦੇ ਹੋਏ ਮਹਿਲ ਦੇ ਪਿੱਛੇ ਗਏ ਤਾਂ ਉਹਨਾਂ ਨੇ ਦੇਖਿਆ ਕਿ ਕਿਲੇ ਦੇ ਵਿੱਚ ਛੱਜੇ ਤੇ ਇੱਕ ਵਿਅਕਤੀ ਬੈਠਾ ਹੋਇਆ ਹੈ। ਸੈਨਿਕਾਂ ਨੇ ਉੱਥੇ ਚੜ੍ਹ ਕੇ ਦੇਖਿਆ ਤਾਂ ਉੱਥੇ ਇੱਕ ਆਦਮੀ ਦੇ ਕੱਟੇ ਹੋਏ ਸਿਰ ਦੀ ਲਾਸ਼ ਪਈ ਸੀ। ਰਾਜਾ ਦੇ ਸੈਨਿਕਾਂ ਨੇ ਉਸ ਨੂੰ ਹੇਠਾਂ ਉਤਾਰਿਆ ਤੇ ਰਾਜਾ ਨੂੰ ਕਿਹਾ, ਮਹਾਰਾਜ, ਇਹ ਵਿਅਕਤੀ ਪਤਾ ਨਹੀਂ ਕੌਣ ਹੈ, ਕਿਉਂਕਿ ਇਸ ਦਾ ਸਿਰ ਕੋਈ ਕੱਟ ਕੇ ਲੈ ਗਿਆ ਹੈ। ਜ਼ਰੂਰ ਇਸ ਦਾ ਸੰਬੰਧ ਉਸੇ ਚੋਰ ਨਾਲ ਹੋਵੇਗਾ। ਦੀਵਾਰ ਤੇ ਬਣੇ ਕਿੱਲਾਂ ਦੇ ਨਿਸ਼ਾਨ ਨੂੰ ਦੇਖ ਕੇ ਰਾਜਾ ਸਮਝ ਗਿਆ ਕਿ ਚੋਰ ਦੀਵਾਰ ਵਿੱਚ ਕਿੱਲਾਂ ਠੋਕ ਕੇ ਉੱਪਰ ਜਾਂਦਾ ਹੈ ਤੇ ਇਸੇ ਰਸਤੇ ਚੋਰੀ ਕਰਕੇ ਚਲਾ ਜਾਂਦਾ ਹੈ। ਹੁਣ ਤਾਂ ਰਾਜਾ ਨੇ ਆਦੇਸ਼ ਦਿੱਤਾ ਕਿ ਸਾਰੇ ਗੁਪਤਚਰਾਂ ਨੂੰ ਬੁਲਾਇਆ ਜਾਵੇ ਤੇ ਪੂਰੇ ਨਗਰ ਵਿੱਚ ਉਹਨਾਂ ਨੂੰ ਫੈਲਾ ਦਿਓ। ਜਿਸ ਘਰ 'ਚ ਕੋਈ ਰੋਂਦਾ ਹੋਇਆ ਮਿਲ ਜਾਵੇ, ਉਸ ਨੂੰ ਫੜ ਕੇ ਲਿਆਉਣਾ, ਕਿਉਂਕਿ ਇਸ ਵਿਅਕਤੀ ਦੇ ਘਰ ਵਾਲੇ ਰੋਂਦੇ ਜ਼ਰੂਰ ਹੋਣਗੇ। ਇਸ ਤਰ੍ਹਾਂ ਰਾਜਾ ਦੇ ਗੁਪਤਚਰ ਪੂਰੇ ਸ਼ਹਿਰ ਵਿੱਚ ਫੈਲ ਜਾਂਦੇ ਹਨ। ਪਰ ਉਹ ਸੇਠ ਦਾ ਮੁੰਡਾ ਬੜਾ ਚਲਾਕ ਸੀ। ਉਸਨੇ ਆਪਣੇ ਪਿਓ ਦਾ ਸਿਰ ਉਸੇ ਥੈਲੇ ਵਿੱਚ ਰਹਿਣ ਦਿੱਤਾ। ਆਪਣੀ ਪਤਨੀ ਨੂੰ ਤੇ ਬੱਚਿਆਂ ਨੂੰ ਵੀ ਨਹੀਂ ਦੱਸਿਆ, ਕਿਉਂਕਿ ਜੇਕਰ ਉਹ ਦੱਸਦਾ ਤਾਂ ਘਰ ਵਿੱਚ ਰੋਣਾ ਧੋਣਾ ਹੁੰਦਾ ਤੇ ਉਹ ਫੜਿਆ ਜਾਂਦਾ। ਇੱਧਰ ਗੁਪਤਚਰਾਂ ਨੇ ਪੂਰੇ ਸ਼ਹਿਰ ਦਾ ਕੋਨਾ-ਕੋਨਾ ਛਾਨ ਮਾਰਿਆ, ਪਰ ਕਿਤੋਂ ਕੋਈ ਰੋਂਦਾ ਹੋਇਆ ਨਜ਼ਰ ਨਾ ਆਇਆ। ਤਾਂ ਰਾਜਾ ਨੇ ਕਿਹਾ ਕਿ ਦੇਖੋ, ਇੱਕ ਕੰਮ ਕਰੋ, ਜੇਕਰ ਸ਼ਹਿਰ 'ਚ ਕੋਈ ਰੋ ਨਹੀਂ ਰਿਹਾ ਤਾਂ ਤੁਸੀਂ ਲੋਕ ਇਸ ਮਰੇ ਹੋਏ ਸਰੀਰ ਨੂੰ ਇੱਕ ਰੱਥ ਵਿੱਚ ਰੱਖ ਕੇ ਪੂਰੇ ਸ਼ਹਿਰ ਵਿੱਚ ਘੁਮਾਓ। ਜਦ ਇਸ ਦਾ ਕੋਈ ਆਪਣਾ ਇਸ ਨੂੰ ਦੇਖੇਗਾ ਤਾਂ ਰੋਣ ਲੱਗੇਗਾ। ਜਿਵੇਂ ਹੀ ਰੋਣ ਲੱਗੇ ਤਾਂ ਉਸੇ ਸਮੇਂ ਉਸ ਨੂੰ ਫੜ ਲਿਆਉਣਾ। ਦੋਸਤੋ, ਰਾਜਾ ਨੇ ਸਾਰੇ ਸ਼ਹਿਰ ਵਿੱਚ ਜਲੂਸ ਕਢਵਾਉਣਾ ਸ਼ੁਰੂ ਕਰ ਦਿੱਤਾ। ਇੱਧਰ ਉਹ ਚੋਰ ਮਨ ਵਿੱਚ ਵਿਚਾਰ ਕਰਨ ਲੱਗਿਆ ਕਿ ਮੈਂ ਆਪਣੇ ਪਿਓ ਨੂੰ ਆਪਣੇ ਹੱਥਾਂ ਨਾਲ ਮਾਰਿਆ ਹੈ, ਉਹਨਾਂ ਦੀ ਗਰਦਨ ਨੂੰ ਕੱਟ ਕੇ ਲਿਆਇਆ ਹਾਂ, ਤਾਂ ਮੈਨੂੰ ਰੋਣਾ ਜ਼ਰੂਰ ਚਾਹੀਦਾ ਹੈ। ਤਾਂ ਦੋਸਤੋ, ਉਹ ਚੋਰ ਕੀ ਕਰਦਾ ਹੈ? ਬਿਲਕੁਲ ਫਟੇ ਪੁਰਾਣੇ ਕੱਪੜੇ ਪਾਉਂਦਾ ਹੈ ਤੇ ਇੱਕ ਫਲਾਂ ਦਾ ਠੇਲਾ ਲੈ ਕੇ ਇੱਕ ਚੌਰਾਹੇ ਤੇ ਪਹੁੰਚ ਜਾਂਦਾ ਹੈ ਤੇ ਫਲ ਵੇਚਣ ਲੱਗਦਾ ਹੈ। ਹੁਣ ਪਿਓ ਮਰਿਆ ਸੀ, ਇਸ ਲਈ ਉਸਨੂੰ ਰੋਣਾ ਆ ਰਿਹਾ ਸੀ। ਸੋਚਣ ਲੱਗਿਆ ਕਿਵੇਂ ਰੋਇਆ ਜਾਵੇ, ਕਿਉਂਕਿ ਰਾਜਾ ਦੇ ਸੈਨਿਕਾਂ ਨੂੰ ਪਤਾ ਲੱਗਾ ਤਾਂ ਉਹ ਫੜ ਲੈਣਗੇ। ਜਿਵੇਂ ਹੀ ਉਹ ਜਲੂਸ ਜਿਸ ਵਿੱਚ ਉਸ ਚੋਰ ਦੇ ਪਿਓ ਦੀ ਲਾਸ਼ ਰੱਖੀ ਹੋਈ ਸੀ, ਉਹ ਉਸੇ ਚੌਰਾਹੇ ਤੇ ਆਇਆ ਤਾਂ ਰਾਜਾ ਦੇ ਸਿਪਾਹੀਆਂ ਨੇ ਉਸ ਚੋਰ ਨੂੰ ਕਿਹਾ ਕਿ ਇਹ ਫਲਾਂ ਦਾ ਠੇਲਾ ਪਿੱਛੇ ਕਰ। ਸਿਪਾਹੀ ਜਿਵੇਂ ਹੀ ਉਸ ਠੇਲੇ ਨੂੰ ਪਿੱਛੇ ਹਟਾਉਣ ਲੱਗੇ ਤਾਂ ਚੋਰ ਨੇ ਜਾਣਬੁੱਝ ਕੇ ਉਸ ਠੇਲੇ ਨੂੰ ਪਲਟ ਦਿੱਤਾ, ਜਿਸ ਕਾਰਨ ਸਾਰੇ ਫਲ ਇੱਧਰ-ਉੱਧਰ ਫੈਲ ਗਏ।
ਉਸੇ ਵੇਲੇ ਉਹ ਚੋਰ ਜ਼ੋਰ ਦੀ ਰੋਣ ਲੱਗਿਆ। ਚੋਰ ਤਾਂ ਆਪਣੇ ਪਿਓ ਨੂੰ ਦੇਖ ਕੇ ਰੋ ਰਿਹਾ ਸੀ, ਪਰ ਰਾਜਾ ਦੇ ਸੈਨਿਕ ਸਮਝ ਰਹੇ ਸੀ ਕਿ ਇਸ ਦੇ ਫਲ ਡਿੱਗ ਗਏ ਹਨ, ਇਸ ਲਈ ਇਹ ਰੋ ਰਿਹਾ ਹੈ। ਹੁਣ ਮਹਾਰਾਜ ਨੇ ਆਪਣੇ ਸੈਨਿਕਾਂ ਨੂੰ ਕਿਹਾ, ਤੁਸੀਂ ਇਸ ਗਰੀਬ ਦੇ ਫਲ ਸੁੱਟ ਦਿੱਤੇ ਹਨ। ਤਾਂ ਰਾਜਾ ਖੁਦ ਆਉਂਦਾ ਹੈ ਤੇ ਉਸ ਨੂੰ ਕਹਿੰਦਾ ਹੈ ਕਿ ਦੇਖ ਭਰਾਵਾ, ਮੈਨੂੰ ਪਤਾ ਨਹੀਂ ਸੀ ਕਿ ਮੇਰੇ ਸੈਨਿਕਾਂ ਦੀ ਵਜ੍ਹਾ ਨਾਲ ਤੇਰਾ ਨੁਕਸਾਨ ਹੋ ਜਾਵੇਗਾ। ਇਹ ਲੈ ਪੈਸੇ ਤੇ ਬਾਜ਼ਾਰ ਤੋਂ ਦੂਜੇ ਫਲ ਖਰੀਦ ਲੈ। ਰਾਜਾ ਨੇ ਉਸਦੇ ਫਲਾਂ ਦੀ ਦੁੱਗਣੀ ਕੀਮਤ ਦੇ ਕੇ ਉਸ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ, ਪਰ ਚੋਰ ਚੁੱਪ ਹੋਣ ਦਾ ਨਾਮ ਨਹੀਂ ਲੈ ਰਿਹਾ ਸੀ। ਰਾਜਾ ਉਸ ਨੂੰ ਸਮਝਾ ਰਿਹਾ ਸੀ, ਧੀਰਜ ਦੇ ਰਿਹਾ ਸੀ ਤੇ ਉਸ ਨੂੰ ਚੁੱਪ ਹੋਣ ਲਈ ਕਹਿ ਰਿਹਾ ਸੀ, ਪਰ ਚੋਰ ਆਪਣੇ ਪਿਓ ਨੂੰ ਦੇਖ ਕੇ ਰੋਈ ਜਾ ਰਿਹਾ ਸੀ। ਤਾਂ ਰਾਜਾ ਨੇ ਉਸਦੇ ਫਲਾਂ ਦੀ ਦੁੱਗਣੀ ਕੀਮਤ ਦੇ ਕੇ ਉਸ ਨੂੰ ਚੁੱਪ ਕਰਾਇਆ। ਇਸ ਤਰ੍ਹਾਂ ਚੋਰ ਤਾਂ ਆਪਣੇ ਘਰ ਚਲਾ ਜਾਂਦਾ ਹੈ ਤੇ ਰਾਜਾ ਦੇ ਸੈਨਿਕਾਂ ਨੇ ਉਸ ਸੇਠ ਦਾ ਸਰੀਰ ਪੂਰੇ ਸ਼ਹਿਰ ਵਿੱਚ ਘੁਮਾਇਆ, ਪਰ ਉਸ ਨੂੰ ਦੇਖ ਕੇ ਕੋਈ ਨਾ ਰੋਇਆ। ਰੋਣ ਵਾਲਾ ਤਾਂ ਰੋ ਕੇ ਚਲਾ ਗਿਆ ਸੀ। ਰਾਜਾ ਸੋਚਣ ਲੱਗਿਆ ਕਿ ਕੋਈ ਪੱਥਰ ਦਿਲ ਹੀ ਹੋਵੇਗਾ। ਫਿਰ ਰਾਜਾ ਨੇ ਆਪਣੇ ਸਿਪਾਹੀਆਂ ਨੂੰ ਕਿਹਾ ਕਿ ਇਸ ਲਾਸ਼ ਨੂੰ ਸਾੜ ਦਿਓ। ਜਦ ਇਸ ਲਾਸ਼ ਨੂੰ ਸਾੜਿਆ ਜਾਵੇਗਾ ਤਾਂ ਜਿਸ ਦੇ ਕੋਲ ਇਸ ਲਾਸ਼ ਦਾ ਸਿਰ ਹੋਵੇਗਾ, ਉਹ ਉਸ ਨੂੰ ਇਸ ਚਿਤਾ ਵਿੱਚ ਪਾਉਣ ਜ਼ਰੂਰ ਆਵੇਗਾ, ਫਿਰ ਉਸ ਨੂੰ ਫੜ ਲੈਣਾ। ਇਸ ਤਰ੍ਹਾਂ ਰਾਜਾ ਨੇ ਆਪਣੇ 4-5 ਸੈਨਿਕਾਂ ਨੂੰ ਸ਼ਮਸ਼ਾਨ ਘਾਟ ਤੇ ਖੜਾ ਕਰ ਦਿੱਤਾ ਕਿ ਦੇਖੋ, ਕੋਈ ਵੀ ਵਿਅਕਤੀ ਆਵੇ ਤਾਂ ਉਸ ਨੂੰ ਤੁਸੀਂ ਫੜ ਲੈਣਾ। ਕੋਈ ਵੀ ਸ਼ਮਸ਼ਾਨ ਘਾਟ ਵਿੱਚ ਪ੍ਰਵੇਸ਼ ਨਹੀਂ ਕਰਨਾ ਚਾਹੀਦਾ ਜਦ ਤੱਕ ਕਿ ਇਸ ਦਾ ਸੰਸਕਾਰ ਨਾ ਹੋ ਜਾਵੇ। ਦੋਸਤੋ, ਸੇਠ ਦਾ ਮੁੰਡਾ ਮਨ ਵਿੱਚ ਵਿਚਾਰ ਕਰਨ ਲੱਗਿਆ ਕਿ ਮੇਰੇ ਪਿਓ ਦੇ ਸਰੀਰ ਦਾ ਸੰਸਕਾਰ ਹੋ ਰਿਹਾ ਹੈ ਤੇ ਮੈਨੂੰ ਇਹ ਕੱਟਿਆ ਹੋਇਆ ਸਿਰ ਉਸ ਵਿੱਚ ਸੁੱਟਣਾ ਹੈ। ਉਹ ਬੜਾ ਚਲਾਕ ਸੀ। ਉਸਨੇ ਇੱਕ ਅਘੋਰੀ ਸਾਧੂ ਦਾ ਭੇਸ ਬਣਾਇਆ, ਪੂਰੇ ਸਰੀਰ ਤੇ ਭਸਮ ਲਗਾ ਕੇ ਵੱਡੀਆਂ ਵੱਡੀਆਂ ਨਕਲੀ ਜਟਾਵਾਂ ਲਗਾ ਲਈਆਂ, ਹੱਥਾਂ ਵਿੱਚ ਤ੍ਰਿਸ਼ੂਲ ਤੇ ਖੋਪੜੀ ਲੈ ਲਈ ਤੇ ਇੱਕ ਝੋਲੇ 'ਚ ਆਪਣੇ ਪਿਓ ਦਾ ਸਿਰ ਰੱਖ ਲਿਆ ਤੇ ਹੱਥ ਵਿੱਚ ਇੱਕ ਚਿਲਮ ਫੜ ਕੇ ਸ਼ਮਸ਼ਾਨ ਘਾਟ ਤੇ ਜਾ ਪਹੁੰਚਿਆ। ਸ਼ਮਸ਼ਾਨ ਘਾਟ ਦੇ ਮੇਨ ਦਰਵਾਜ਼ੇ ਤੇ ਰਾਜਾ ਦੇ ਸਿਪਾਹੀ ਲੱਗੇ ਹੋਏ ਸੀ। ਉਹ ਅਘੋਰੀ ਸਾਧੂ ਸੈਨਿਕਾਂ ਨੂੰ ਕਹਿਣ ਲੱਗਿਆ, ਹੇ ਰਾਜਾ ਦੇ ਸੈਨਿਕੋ, ਇਹ ਜੋ ਮੇਰੇ ਹੱਥ ਵਿੱਚ ਚਿਲਮ ਦੇਖ ਰਹੇ ਹੋ, ਇਹ ਚਿਲਮ ਮੈਂ 14 ਦਿਨਾਂ ਤੋਂ ਨਹੀਂ ਪੀ ਪਾ ਰਿਹਾ। ਮੇਰਾ ਇੱਕ ਨਿਯਮ ਹੈ, ਮੈਂ ਆਪਣੀ ਇਸ ਚਿਲਮ ਨੂੰ ਕਿਸੇ ਮੁਰਦੇ ਦੀ ਚਿਤਾ ਤੋਂ ਹੀ ਭਰ ਕੇ ਪੀਂਦਾ ਹਾਂ, ਕਿਉਂਕਿ ਮੈਂ ਇੱਕ ਅਘੋਰੀ ਸਾਧੂ ਹਾਂ। ਦੋਸਤੋ, ਇਹ ਗੱਲ ਜਦ ਸੈਨਿਕਾਂ ਨੇ ਸੁਣੀ ਤਾਂ ਇੱਕ ਸੈਨਿਕ ਬੋਲਿਆ, ਬਾਬਾ ਠੀਕ ਹੈ, ਚਿਤਾ ਜਲ ਰਹੀ ਹੈ, ਤੁਸੀਂ ਆਪਣੀ ਚਿਲਮ ਭਰੋ ਤੇ ਇੱਥੋਂ ਨਿਕਲ ਜਾਓ। ਰਾਜਾ ਦੇ ਸਿਪਾਹੀਆਂ ਨੇ ਉਸ ਅਘੋਰੀ ਨੂੰ ਚਿਤਾ ਦੇ ਕੋਲ ਜਾਣ ਦੀ ਆਗਿਆ ਦੇ ਦਿੱਤੀ। ਉਹ ਚੋਰ ਆਪਣੇ ਪਿਓ ਦੀ ਚਿਤਾ ਦੇ ਕੋਲ ਪਹੁੰਚ ਜਾਂਦਾ ਹੈ ਤੇ ਆਪਣੇ ਪਿਓ ਦੇ ਸਿਰ ਨੂੰ ਚਿਤਾ ਵਿੱਚ ਪਾ ਦਿੰਦਾ ਹੈ। ਚਿਲਮ ਭਰਨਾ ਤਾਂ ਉਸਦਾ ਇੱਕ ਬਹਾਨਾ ਸੀ। ਆਪਣੇ ਪਿਓ ਦਾ ਸਿਰ ਚਿਤਾ ਵਿੱਚ ਸੁੱਟ ਉਹ ਸ਼ਮਸ਼ਾਨ ਘਾਟ ਤੋਂ ਚਲਾ ਜਾਂਦਾ ਹੈ। ਦੋਸਤੋ, ਸਵੇਰੇ ਤੱਕ ਰਾਜਾ ਦੇ ਚਾਰੇ ਸੈਨਿਕ ਪਹਿਰਾ ਦਿੰਦੇ ਰਹੇ, ਪਰ ਉੱਥੇ ਕੋਈ ਨਾ ਆਇਆ। ਇੱਧਰ ਜਦ ਸਵੇਰ ਰਾਜਾ ਦੇ ਮੰਤਰੀ ਆ ਕੇ ਸਿਪਾਹੀਆਂ ਨੂੰ ਪੁੱਛਦੇ ਹਨ ਕਿ ਕਿ ਕੋਈ ਚਿਤਾ ਵਿੱਚ ਸਿਰ ਪਾਉਣ ਲਈ ਆਇਆ ਸੀ? ਤਾਂ ਸਿਪਾਹੀਆਂ ਨੇ ਕਿਹਾ, ਮਹਾਰਾਜ, ਕੋਈ ਨਹੀਂ ਆਇਆ। ਤਾਂ ਰਾਜਾ ਨੇ ਕਿਹਾ, ਚਲੋ ਕੋਈ ਗੱਲ ਨਹੀਂ, ਚਿਤਾ ਦੀ ਰਾਖ ਇਕੱਠੀ ਕਰ ਲਓ ਤੇ ਇਸ ਨੂੰ ਗੰਗਾ ਵਿੱਚ ਵਹਾ ਦੇਣਾ। ਸਿਪਾਹੀਆਂ ਨੇ ਜਦ ਉਸ ਚਿਤਾ ਦੀ ਰਾਖ ਨੂੰ ਇਕੱਠਾ ਕੀਤਾ ਤਾਂ ਉਹਨਾਂ ਨੇ ਦੇਖਿਆ ਕਿ ਉਸ ਰਾਖ ਵਿੱਚ ਉਸ ਵਿਅਕਤੀ ਦੇ ਦੰਦ ਸਨ। ਰਾਜਾ ਨੇ ਆਪਣੇ ਸੈਨਿਕਾਂ ਨੂੰ ਕਿਹਾ, ਮੂਰਖੋ, ਜਦ ਇਸ ਰਾਖ ਵਿੱਚ ਦੰਦ ਮਿਲ ਗਏ ਤਾਂ ਜ਼ਰੂਰ ਇਸ ਚਿਤਾ 'ਚ ਕਿਸੇ ਨੇ ਉਸ ਦਾ ਸਿਰ ਵੀ ਪਾਇਆ ਹੋਵੇਗਾ। ਜਦੋਂ ਚੋਰ ਆਇਆ ਸੀ ਤਾਂ ਤੁਸੀਂ ਕਿੱਥੇ ਗਏ ਸੀ? ਰਾਜਾ ਦੇ ਸਿਪਾਹੀ ਬੋਲੇ, ਮਹਾਰਾਜ, ਅਸੀਂ ਤਾਂ ਕਿਤੇ ਨਹੀਂ ਗਏ ਤੇ ਨਾ ਕੋਈ ਆਇਆ ਸੀ। ਹਾਂ, ਇੱਕ ਅਘੋਰੀ ਮਹਾਤਮਾ ਜ਼ਰੂਰ ਆਇਆ ਸੀ ਤੇ ਉਹ ਕਹਿ ਰਿਹਾ ਸੀ ਕਿ ਮੈਂ 14 ਦਿਨਾਂ ਤੋਂ ਚਿਲਮ ਨਹੀਂ ਪੀਤੀ। ਉਹ ਆਪਣੀ ਚਿਲਮ ਚਿਤਾ ਦੀ ਅਗਨੀ ਵਿੱਚੋਂ ਹੀ ਭਰਦਾ ਹੈ, ਤਾਂ ਅਸੀਂ ਉਸ ਨੂੰ ਚਿਲਮ ਜਲਾਉਣ ਦੀ ਆਗਿਆ ਦਿੱਤੀ। ਹੋਵੇ ਨਾ ਹੋਵੇ ਉਹੀ ਅਘੋਰੀ ਚੋਰ ਹੋਵੇਗਾ। ਇਹ ਸੁਣ ਕੇ ਰਾਜਾ ਬਹੁਤ ਨਿਰਾਸ਼ ਹੋ ਜਾਂਦਾ ਹੈ ਕਿ ਹੁਣ ਅਸੀਂ ਉਸ ਚੋਰ ਨੂੰ ਕਿਸ ਤਰ੍ਹਾਂ ਫੜਾਂਗੇ। ਦੋਸਤੋ, ਰਾਜਾ ਸੇਠ ਦਾ ਦਾਹ ਸੰਸਕਾਰ ਕਰਨ ਤੋਂ ਬਾਅਦ ਆਪਣੇ ਘਰ ਆ ਜਾਂਦਾ ਹੈ ਤੇ ਮਨ ਵਿੱਚ ਵਿਚਾਰ ਕਰਦਾ ਹੈ ਕਿ ਚੋਰ ਨੂੰ ਫੜਨਾ ਤਾਂ ਹੁਣ ਸਾਡੀ ਸ਼ਾਨ ਦੀ ਲੜਾਈ ਬਣ ਗਈ ਹੈ। ਜੇਕਰ ਚੋਰ ਹੱਥ ਨਾ ਆਇਆ ਤਾਂ ਉਹ ਕਿਸੇ ਵੱਡੀ ਵਾਰਦਾਤ ਨੂੰ ਅੰਜਾਮ ਦੇ ਸਕਦਾ ਹੈ। ਰਾਜਾ ਨੇ ਚੋਰ ਨੂੰ ਫੜਨ ਦੀ ਹੋਰ ਵਿਉਂਤ ਬਣਾਈ। ਰਾਜਾ ਨੇ ਇੱਕ ਊਠ ਤਿਆਰ ਕਰਵਾਇਆ ਤੇ ਉਹ ਊਠ ਸੋਨੇ ਚਾਂਦੀ ਨਾਲ ਮੜਵਾ ਦਿੱਤਾ। ਰਾਜਾ ਨੇ ਸੋਚਿਆ ਕਿ ਅਸੀਂ ਇਸ ਊਠ ਨੂੰ ਨਗਰ ਵਿੱਚ ਛੱਡ ਦਿੰਦੇ ਹਾਂ ਤੇ ਇਸ ਦੀ ਨਿਗਰਾਨੀ ਲਈ ਅਸੀਂ ਆਪਣੇ ਕੁਝ ਸੈਨਿਕਾਂ ਨੂੰ ਇਸ ਦੇ ਅੱਗੇ ਪਿੱਛੇ ਲਗਾ ਦਿੰਦੇ ਹਾਂ। ਉਹ ਚੋਰ ਉਸ ਊਠ ਨੂੰ ਫੜਨ ਲਈ ਜ਼ਰੂਰ ਆਵੇਗਾ ਤੇ ਜੋ ਕੋਈ ਉਸ ਊਠ ਨੂੰ ਫੜਨ ਦੀ ਕੋਸ਼ਿਸ਼ ਕਰੇਗਾ, ਸਿਪਾਹੀ ਉਸ ਨੂੰ ਫੜ ਲੈਣਗੇ, ਉਹੀ ਚੋਰ ਹੋਵੇਗਾ। ਦੋਸਤੋ, ਊਠ ਪੂਰੇ ਸ਼ਹਿਰ ਵਿੱਚ ਘੁੰਮਦਾ ਹੋਇਆ ਜਾ ਰਿਹਾ ਸੀ। ਉਧਰ ਉਸ ਚੋਰ ਨੂੰ ਸੂਚਨਾ ਮਿਲ ਜਾਂਦੀ ਹੈ ਕਿ ਰਾਜਾ ਨੇ ਸੋਨੇ ਚਾਂਦੀ ਨਾਲ ਭਰ ਕੇ ਇੱਕ ਊਠ ਛੱਡਿਆ ਹੈ। ਚੋਰ ਇੱਕਦਮ ਉਸ ਊਠ ਨੂੰ ਫੜਨ ਲਈ ਸਾਵਧਾਨ ਹੋ ਕੇ ਬੈਠ ਜਾਂਦਾ ਹੈ। ਉਧਰ ਰਾਜਾ ਦੇ ਸਿਪਾਹੀ ਉਸ ਊਠ ਤੋਂ ਕਾਫੀ ਦੂਰ ਚੱਲ ਰਹੇ ਸੀ। ਦੋਸਤੋ, ਚੋਰ ਦੇ ਘਰ ਵਿੱਚ ਤਿੰਨ ਖੂਹ ਤਾਂ ਪਹਿਲਾਂ ਹੀ ਖੁੱਦੇ ਹੋਏ ਸੀ। ਉਹ ਊਠ ਨਗਰ ਵਿੱਚ ਘੁੰਮਦਾ ਹੋਇਆ 2-4 ਦਿਨ ਬਾਅਦ ਉਸੇ ਗਲੀ ਵਿੱਚ ਪਹੁੰਚਦਾ ਹੈ ਜਿਸ ਗਲੀ 'ਚ ਉਸ ਚੋਰ ਦਾ ਮਕਾਨ ਸੀ। ਇੱਧਰ ਸੈਨਿਕ ਸੋਚਣ ਲੱਗੇ ਕਿ ਇਹ ਤਾਂ ਸੇਠਾਂ ਦੀ ਬਸਤੀ ਹੈ, ਇੱਥੇ ਤਾਂ ਚੋਰੀ ਦਾ ਕੋਈ ਕੰਮ ਹੀ ਨਹੀਂ। ਤਾਂ ਸਿਪਾਹੀਆਂ ਨੇ ਉਸ ਊਠ ਤੇ ਜ਼ਿਆਦਾ ਧਿਆਨ ਨਾ ਦਿੱਤਾ। ਇੱਧਰ ਊਠ ਜਦ ਉਸ ਚੋਰ ਦੇ ਘਰ ਦੇ ਸਾਹਮਣਿਓਂ ਲੰਘਿਆ ਤਾਂ ਚੋਰ ਉਸ ਊਠ ਦੀ ਰੱਸੀ ਫੜ ਕੇ ਆਪਣੇ ਘਰ ਦੇ ਅੰਦਰ ਲੈ ਗਿਆ। ਘਰ ਦੇ ਅੰਦਰ ਲਿਜਾ ਕੇ ਉਸਨੇ ਤਲਵਾਰ ਨਾਲ ਊਠ ਦੀ ਗਰਦਨ ਕੱਟ ਦਿੱਤੀ ਤੇ ਉਸ ਨੂੰ ਖੂਹ ਵਿੱਚ ਪਾ ਦਿੱਤਾ ਤੇ ਮਾਰਬਲ ਨਾਲ ਬਣੇ ਹੋਏ ਪੱਥਰ ਨਾਲ ਉਸ ਖੂਹ ਨੂੰ ਢੱਕ ਦਿੱਤਾ ਤਾਂ ਜੋ ਉਸ ਦੇ ਅੰਦਰੋਂ ਬਦਬੂ ਨਾ ਆਵੇ। ਦੋਸਤੋ, ਕੁਝ ਸਮੇਂ ਬਾਅਦ ਅੱਗੇ ਵਾਲੇ ਸੈਨਿਕ ਸੋਚ ਰਹੇ ਸੀ ਕਿ ਊਠ ਪਿੱਛੇ ਹੋਵੇਗਾ ਤੇ ਪਿੱਛੇ ਵਾਲੇ ਸੈਨਿਕ ਸੋਚ ਰਹੇ ਸੀ ਕਿ ਊਠ ਅੱਗੇ ਹੋਵੇਗਾ। ਪਰ ਜਦ ਕੁਝ ਸਮੇਂ ਬਾਅਦ ਸੈਨਿਕਾਂ ਨੇ ਦੇਖਿਆ ਕਿ ਊਠ ਦਾ ਤਾਂ ਕੋਈ ਅਤਾ ਪਤਾ ਨਹੀਂ ਹੈ, ਤਾਂ ਉਹ ਸਭ ਘਬਰਾਉਣ ਲੱਗੇ। ਉਹ ਸਾਰੇ ਮਿਲ ਕੇ ਉਸ ਨੂੰ ਲੱਭਣ ਲੱਗੇ। ਜਦ ਊਠ ਦਾ ਪਤਾ ਨਾ ਲੱਗਿਆ ਤਾਂ ਰਾਜਾ ਨੇ ਉਹਨਾਂ ਸੈਨਿਕਾਂ ਨੂੰ ਕਿਹਾ, ਦੁਸ਼ਟੋ, ਮੈਂ ਤੁਹਾਨੂੰ ਇਸ ਲਈ ਤਾਂ ਛੱਡਿਆ ਸੀ ਕਿ ਤੁਸੀਂ ਉਸ ਚੋਰ ਨੂੰ ਫੜ ਲਿਆਓ, ਪਰ ਤੁਸੀਂ ਮੇਰਾ ਊਠ ਹੀ ਗਾਇਬ ਕਰਵਾ ਦਿੱਤਾ। ਸੈਨਿਕ ਕਹਿਣ ਲੱਗੇ, ਮਹਾਰਾਜ, ਪਤਾ ਨਹੀਂ ਇਸ ਚੌਰਾਹੇ ਤੇ ਉਹ ਕਿੱਥੇ ਗੁੰਮ ਹੋ ਗਿਆ। ਇਹ ਬਸਤੀ ਤਾਂ ਸੇਠ ਲੋਕਾਂ ਦੀ ਹੈ ਤੇ ਸੇਠ ਲੋਕ ਇਸ ਤਰ੍ਹਾਂ ਦਾ ਕੰਮ ਨਹੀਂ ਕਰ ਸਕਦੇ। ਫਿਰ ਵੀ ਰਾਜਾ ਨੇ ਆਪਣੀ ਸੰਤੁਸ਼ਟੀ ਲਈ ਸਾਰੇ ਘਰਾਂ ਦੀ ਤਲਾਸ਼ੀ ਕਰਵਾਈ, ਪਰ ਉਹ ਸੇਠ ਦਾ ਮੁੰਡਾ ਬੜਾ ਚਲਾਕ ਸੀ। ਉਸਨੇ ਆਪਣੇ ਘਰ ਦਾ ਫਰਸ਼ ਮਾਰਬਲ ਜਿਹਾ ਬਣਾ ਰੱਖਿਆ ਸੀ, ਇਸ ਲਈ ਰਾਜਾ ਦੇ ਸਿਪਾਹੀ ਆਏ ਤੇ ਚਲੇ ਗਏ। ਸੋਚਣ ਲੱਗੇ ਕਿ ਇਹ ਤਾਂ ਸੇਠ ਦਾ ਘਰ ਹੈ, ਇਸ ਵਿੱਚ ਚੋਰੀ ਦਾ ਮਤਲਬ ਹੀ ਨਹੀਂ ਹੈ। ਰਾਜਾ ਦਾ ਜਦ ਊਠ ਗਾਇਬ ਹੋ ਜਾਂਦਾ ਹੈ ਤਾਂ ਰਾਜਾ ਬੜਾ ਪਰੇਸ਼ਾਨ ਹੁੰਦਾ ਹੈ ਕਿ ਹੁਣ ਕਿਵੇਂ ਚੋਰ ਨੂੰ ਫੜਿਆ ਜਾਵੇ। ਇਹ ਚੋਰ ਬੜਾ ਚਲਾਕ ਹੈ, ਸਾਡੇ ਕਲਸ਼ ਵੀ ਲੈ ਗਿਆ, ਪਹਿਚਾਨ ਨਾ ਹੋਵੇ ਇਸ ਲਈ ਆਪਣੇ ਸਾਥੀ ਚੋਰ ਦਾ ਸਿਰ ਵੀ ਕੱਟ ਕੇ ਲੈ ਗਿਆ ਤੇ ਉਸ ਨੂੰ ਚਿਤਾ ਵਿੱਚ ਪਾ ਕੇ ਵੀ ਚਲਾ ਗਿਆ ਤੇ ਅੱਜ ਸਾਡਾ ਊਠ ਵੀ ਗਾਇਬ ਕਰ ਦਿੱਤਾ। ਹਾਰ ਕੇ ਰਾਜਾ ਨੇ ਤਿੰਨ ਮਹਿਲਾ ਗੁਪਤਚਰਾਂ ਨੂੰ ਬੁਲਾਇਆ। ਰਾਜਾ ਨੇ ਉਹਨਾਂ ਤੋਂ ਪੁੱਛਿਆ ਕਿ ਤੁਹਾਡੇ ਵਿੱਚੋਂ ਸਰਵਸ਼੍ਰੇਸ਼ਠ ਕੌਣ ਹੈ? ਇੱਕ ਮਹਿਲਾ ਗੁਪਤਚਰ ਬੋਲੀ, ਮਹਾਰਾਜ, ਮੈਂ ਸਰਵਸ਼੍ਰੇਸ਼ਠ ਹਾਂ ਤੇ ਮੈਂ ਤੁਹਾਡੇ ਊਠ ਦਾ ਪਤਾ ਲਗਾ ਸਕਦੀ ਹਾਂ। ਰਾਜਾ ਨੇ ਕਿਹਾ, ਠੀਕ ਹੈ, ਜੇਕਰ ਤੂੰ ਊਠ ਦਾ ਪਤਾ ਲਗਾ ਲਿਆ ਤਾਂ ਅਸੀਂ ਤੈਨੂੰ ਬਹੁਤ ਸਾਰਾ ਇਨਾਮ ਦੇਵਾਂਗੇ ਤੇ ਉਸ ਦੇ ਨਾਲ ਤੈਨੂੰ ਉਸ ਚੋਰ ਦਾ ਵੀ ਪਤਾ ਲਗਾਉਣਾ ਹੋਵੇਗਾ। ਦੋਸਤੋ, ਹੁਣ ਤਾਂ ਉਹ ਮਹਿਲਾ ਗੁਪਤਚਰ ਰਾਜਾ ਦੇ ਊਠ ਦਾ ਪਤਾ ਲਗਾਉਣ ਲਈ ਚੱਲ ਪੈਂਦੀ ਹੈ। ਉਹ ਮਹਿਲਾ ਗੁਪਤਚਰ ਇੱਕ ਥੈਲਾ ਲੈਂਦੀ ਹੈ ਤੇ ਥੈਲੇ ਵਿੱਚ ਕੁਝ ਬਰਤਨ ਰੱਖ ਲੈਂਦੀ ਹੈ ਤੇ ਨਗਰ ਵਿੱਚ ਮੰਗਣ ਦਾ ਕੰਮ ਕਰਨ ਲੱਗਦੀ ਹੈ। 2-4 ਦਿਨ 'ਚ ਉਹ ਉਸੇ ਸੇਠ ਦੇ ਘਰ ਪਹੁੰਚ ਜਾਂਦੀ ਹੈ ਤੇ ਉੱਥੇ ਜਾ ਕੇ ਪੁੱਛਦੀ ਹੈ ਕਿ ਭੈਣ, ਜੇਕਰ ਤੁਹਾਡੇ ਘਰ ਊਠ ਦਾ ਕੰਨ ਹੋਵੇ ਤਾਂ ਮੈਨੂੰ ਦੇ ਦਿਓ, ਮੇਰਾ ਪਤੀ ਬਹੁਤ ਬਿਮਾਰ ਹੈ, ਉਹਨਾਂ ਨੂੰ ਊਠ ਦੇ ਕੰਨ ਦੀ ਸਖਤ ਜ਼ਰੂਰਤ ਹੈ। ਜੇਕਰ ਊਠ ਦਾ ਕੰਨ ਮਿਲ ਜਾਵੇ ਤਾਂ ਉਹ ਬਚ ਸਕਦੇ ਹਨ। ਦੋਸਤੋ, ਉਹ ਚੋਰ ਉਸ ਸਮੇਂ ਇਸ਼ਨਾਨ ਕਰ ਰਿਹਾ ਸੀ ਤੇ ਉਸ ਦੀ ਪਤਨੀ ਘਰੇ ਸੀ। ਦਰਵਾਜ਼ੇ ਤੇ ਇੱਕ ਦੁਖੀ ਮਹਿਲਾ ਨੂੰ ਦੇਖ ਕੇ ਸੇਠਾਣੀ ਉਸ ਨੂੰ ਆਪਣੇ ਘਰ ਦੇ ਅੰਦਰ ਬੁਲਾ ਲੈਂਦੀ ਹੈ। ਉਸਨੇ ਸੋਚਿਆ ਕਿ ਕੋਈ ਦੁਖਿਆਰੀ ਹੈ। ਪਹਿਲਾਂ ਤਾਂ ਉਸ ਨੂੰ ਰੋਟੀ ਖਵਾਈ, ਫਿਰ ਉਸ ਤੋਂ ਬਾਅਦ ਉਹ ਆਪਣੇ ਘਰ ਦੇ ਅੰਦਰੋਂ ਊਠ ਦਾ ਇੱਕ ਕੰਨ ਕੱਟ ਲਿਆਈ ਤੇ ਲਿਆ ਕੇ ਉਸ ਨੂੰ ਦੇ ਦਿੱਤਾ। ਸੋਚਿਆ ਕਿ ਇਹ ਊਠ ਤਾਂ ਉਂਝ ਵੀ ਖੂਹ 'ਚ ਪਿਆ ਪਿਆ ਸੜ ਰਿਹਾ ਹੈ, ਜੇਕਰ ਇਸ ਨਾਲ ਕਿਸੇ ਦਾ ਭਲਾ ਹੋ ਰਿਹਾ ਹੈ ਤਾਂ ਕਰ ਲੈਣਾ ਚਾਹੀਦਾ ਹੈ। ਪਰ ਉਸ ਨੂੰ ਕੀ ਪਤਾ ਸੀ ਕਿ ਇਹ ਰਾਜਾ ਦੀ ਗੁਪਤਚਰ ਹੈ। ਊਠ ਦਾ ਕੰਨ ਲੈ ਕੇ ਉਹ ਮਹਿਲਾ ਗੁਪਤਚਰ ਉੱਥੋਂ ਚਲੀ ਜਾਂਦੀ ਹੈ। ਉਹ ਸਮਝ ਗਈ ਸੀ ਕਿ ਇਹ ਚੋਰ ਦਾ ਘਰ ਹੈ। ਉਹ ਉਸ ਚੋਰ ਦੇ ਘਰੋਂ ਨਿਕਲੀ ਹੀ ਸੀ ਕਿ ਉਸੇ ਸਮੇਂ ਉਹ ਚੋਰ ਵੀ ਇਸ਼ਨਾਨ ਕਰਕੇ ਵਾਪਸ ਆ ਜਾਂਦਾ ਹੈ। ਉਸਨੇ ਦਰਵਾਜ਼ੇ ਤੇ ਮੰਗਣ ਵਾਲੀ ਨੂੰ ਨਿਕਲਦੇ ਹੋਏ ਦੇਖਿਆ ਤਾਂ ਉਸਨੂੰ ਸਮਝ ਵਿੱਚ ਦੇਰ ਨਾ ਲੱਗੀ ਕਿ ਇਹ ਕੋਈ ਖਤਰਾ ਹੈ।
ਮੈਨੂੰ ਇਸ ਨੂੰ ਰੋਕਣਾ ਹੋਵੇਗਾ। ਇਹ ਸੋਚ ਕੇ ਸੇਠ ਦਾ ਮੁੰਡਾ ਜਲਦੀ ਦੇਣੇ ਉਸ ਦੇ ਕੋਲ ਜਾਂਦਾ ਹੈ ਤੇ ਉਸ ਮੰਗਣ ਵਾਲੀ ਨੂੰ ਕਹਿਣ ਲੱਗਿਆ ਕਿ ਤੂੰ ਕੌਣ ਹੈ? ਤਾਂ ਉਹ ਕਹਿਣ ਲੱਗੀ, ਭਰਾਵਾ, ਮੈਂ ਤਾਂ ਰੋਟੀ ਮੰਗਣ ਵਾਲੀ ਹਾਂ ਤੇ ਮੈਂ ਤਾਂ ਰੋਟੀ ਲੈ ਕੇ ਆਈ ਹਾਂ। ਚੋਰ ਕਹਿਣ ਲੱਗਿਆ, ਆ ਮੇਰੇ ਨਾਲ, ਮੈਂ ਤੈਨੂੰ ਚੰਗਾ ਭੋਜਨ ਦਿਲਵਾਵਾਂਗਾ। ਇੰਨਾ ਕਹਿ ਕੇ ਉਹ ਉਸ ਮਹਿਲਾ ਗੁਪਤਚਰ ਨੂੰ ਖਿੱਚਦਾ ਹੋਇਆ ਘਰ ਦੇ ਅੰਦਰ ਲੈ ਜਾਂਦਾ ਹੈ ਤੇ ਆ ਕੇ ਆਪਣੀ ਪਤਨੀ ਨੂੰ ਪੁੱਛਣ ਲੱਗਿਆ, ਤੂੰ ਇਸ ਨੂੰ ਕੀ ਦਿੱਤਾ ਹੈ? ਸੇਠਾਨੀ ਕਹਿਣ ਲੱਗੀ, ਕਿਉਂ, ਕੀ ਗੱਲ ਹੋ ਗਈ? ਇਹ ਤਾਂ ਊਠ ਦਾ ਕੰਨ ਮੰਗ ਰਹੀ ਸੀ, ਇਸ ਦਾ ਪਤੀ ਬਹੁਤ ਬਿਮਾਰ ਹੈ, ਮੈਂ ਇਸ ਨੂੰ ਊਠ ਦਾ ਕੰਨ ਦਿੱਤਾ ਹੈ। ਚੋਰ ਕਹਿਣ ਲੱਗਿਆ, ਤੂੰ ਨਹੀਂ ਜਾਣਦੀ ਇਹ ਕੌਣ ਹੈ? ਇਹ ਰਾਜਾ ਦੀ ਗੁਪਤਚਰ ਹੈ। ਇਹ ਤਾਂ ਚੰਗਾ ਹੋਇਆ ਕਿ ਮੈਂ ਮੌਕੇ ਤੇ ਆ ਗਿਆ, ਨਹੀਂ ਤਾਂ ਅੱਜ ਮੈਨੂੰ ਫਾਂਸੀ ਦੀ ਸਜ਼ਾ ਹੋ ਹੀ ਜਾਂਦੀ। ਇਹ ਕਹਿ ਕੇ ਚੋਰ ਨੇ ਉਸ ਨੂੰ ਉਸੇ ਖੂਹ ਵਿੱਚ ਪਾ ਦਿੱਤਾ ਤੇ ਉੱਪਰੋਂ ਮਾਰਬਲ ਵਾਲੇ ਪੱਥਰ ਨਾਲ ਢੱਕ ਦਿੱਤਾ। ਉਹ ਭੋਜਨ ਪਾਣੀ ਉਸੇ ਖੂਹ ਵਿੱਚ ਪਹੁੰਚਾ ਦਿਆ ਕਰਦਾ ਸੀ। ਇਸ ਤਰ੍ਹਾਂ ਉਸ ਰਾਜਾ ਦੀ ਮਹਿਲਾ ਗੁਪਤਚਰ ਨੂੰ ਚੋਰ ਦੇ ਇੱਥੇ ਖੂਹ 'ਚ ਬੰਦ ਪਏ ਕਾਫੀ ਦਿਨ ਬੀਤ ਜਾਂਦੇ ਹਨ। ਜਦ ਕਈ ਦਿਨ ਬੀਤ ਜਾਂਦੇ ਹਨ ਤਾਂ ਰਾਜਾ ਨੂੰ ਖਬਰ ਮਿਲੀ ਕਿ ਰਾਜਾ ਦੀ ਉਹ ਗੁਪਤਚਰ ਗਾਇਬ ਹੋ ਗਈ ਹੈ, ਪਤਾ ਨਹੀਂ ਕਿੱਥੇ ਗਾਇਬ ਹੋ ਗਈ ਹੈ। ਰਾਜਾ ਨੇ ਆਪਣੇ ਸੈਨਿਕਾਂ ਨੂੰ ਉਸ ਮਹਿਲਾ ਗੁਪਤਚਰ ਦੀ ਭਾਲ ਵਿੱਚ ਲਗਾ ਦਿੱਤਾ, ਪਰ ਉਸ ਦਾ ਕੋਈ ਵੀ ਪਤਾ ਨਾ ਲੱਗਿਆ। ਇਹ ਦੇਖ ਕੇ ਰਾਜਾ ਬਹੁਤ ਨਿਰਾਸ਼ ਹੋਇਆ। ਮਨ ਹੀ ਮਨ ਸੋਚਣ ਲੱਗਿਆ ਕਿ ਉਹ ਚੋਰ ਕਿਹੋ ਜਿਹਾ ਹੈ ਜਿਸ ਨੇ ਮੈਨੂੰ ਹਰਾ ਦਿੱਤਾ। ਅਸੀਂ ਕੁਝ ਵੀ ਕਰੀਏ, ਉਹ ਸਾਡੇ ਹੱਥ ਨਹੀਂ ਆਉਂਦਾ। ਤਾਂ ਰਾਜਾ ਨੇ ਹਾਰ ਕੇ ਐਲਾਨ ਕਰਵਾ ਦਿੱਤਾ ਕਿ ਜੋ ਚੋਰ ਹੈ ਉਹ ਮੇਰੇ ਦਰਬਾਰ 'ਚ ਆ ਕੇ ਚੋਰੀ ਸਵੀਕਾਰ ਕਰ ਲਵੇ ਤੇ ਚੋਰੀ ਦੀਆਂ ਚੀਜ਼ਾਂ ਬਰਾਮਦ ਕਰਾ ਦੇਵੇ, ਤਾਂ ਮੈਂ ਉਸ ਨੂੰ ਅੱਧਾ ਰਾਜ ਦੇ ਦੇਵਾਂਗਾ। ਹੁਣ ਜਦ ਅੱਧੇ ਰਾਜ ਦਾ ਨਾਮ ਸੁਣਿਆ ਤਾਂ ਵੱਡੇ ਵੱਡੇ ਨਾਮੀ ਚੋਰ ਰਾਜਾ ਦੇ ਦਰਬਾਰ ਵਿੱਚ ਆਉਣ ਲੱਗੇ ਤੇ ਕਿ ਮਹਾਰਾਜ, ਤੁਹਾਡੀ ਚੋਰੀ ਅਸੀਂ ਕੀਤੀ ਹੈ। ਤਾਂ ਰਾਜਾ ਉਹਨਾਂ ਤੋਂ ਪੁੱਛਦਾ ਹੈ, ਦੱਸੋ ਤੁਸੀਂ ਜੇਕਰ ਚੋਰੀ ਕੀਤੀ ਹੈ ਤਾਂ ਚੋਰੀ ਕਿਸ ਕਿਸ ਚੀਜ਼ ਦੀ ਹੋਈ ਹੈ? ਜਦ ਇਹ ਗੱਲ ਪੁੱਛੀ ਜਾਂਦੀ ਤਾਂ ਉਹ ਚੋਰ ਦੱਸ ਹੀ ਨਹੀਂ ਪਾਉਂਦੇ। ਕੋਈ ਕਿਸੇ ਚੀਜ਼ ਦੀ ਚੋਰੀ ਦੱਸਦਾ ਸੀ ਤੇ ਕੋਈ ਕਲਸ਼ ਦੀ ਚੋਰੀ ਦੱਸਦਾ ਸੀ, ਕਿਉਂਕਿ ਉਹਨਾਂ ਤਾਂ ਗੱਲ ਸੁਣ ਰੱਖੀ ਸੀ, ਪਰ ਕਲਸ਼ ਤੋਂ ਇਲਾਵਾ ਜਿਨ੍ਹਾਂ ਜਿਨ੍ਹਾਂ ਚੀਜ਼ਾਂ ਦੀ ਚੋਰੀ ਹੋਈ ਸੀ ਉਹ ਚੋਰ ਨਹੀਂ ਜਾਣਦੇ ਸੀ, ਇਸ ਲਈ ਨਹੀਂ ਦੱਸ ਸਕੇ। ਹੁਣ ਤਾਂ ਜੋ ਚੋਰ ਰਾਜਾ ਦੇ ਲਾਲਚ ਵਿੱਚ ਉਸਦੇ ਕੋਲ ਆਉਂਦਾ, ਰਾਜਾ ਸਮਝ ਜਾਂਦਾ ਸੀ ਕਿ ਇਹ ਚੋਰ ਝੂਠ ਬੋਲ ਰਿਹਾ ਹੈ, ਤਾਂ ਉਸਨੂੰ ਬੰਦੀ ਬਣਾ ਕੇ ਜੇਲ੍ਹ ਵਿੱਚ ਸੁੱਟ ਦਿੰਦੇ ਸੀ। ਇੱਕ ਦਿਨ ਸੇਠ ਦਾ ਮੁੰਡਾ ਜੋ ਅਸਲੀ ਚੋਰ ਸੀ, ਉਸਨੇ ਸੋਚਿਆ ਕਿ ਮੈਨੂੰ ਰਾਜਾ ਦੇ ਕੋਲ ਜਾ ਕੇ ਦੱਸਣਾ ਚਾਹੀਦਾ ਹੈ, ਇਸ ਦੇ ਬਦਲੇ ਮੈਨੂੰ ਅੱਧਾ ਰਾਜ ਮਿਲ ਜਾਵੇਗਾ। ਤਾਂ ਉਸਨੇ ਬਿਲਕੁਲ ਸਧਾਰਨ ਵੇਸ਼ਭੂਸ਼ਾ ਬਣਾਈ ਤੇ ਰਾਜਾ ਦੇ ਦਰਬਾਰ ਪਹੁੰਚ ਜਾਂਦਾ ਹੈ। ਕਹਿਣ ਲੱਗਿਆ, ਮਹਾਰਾਜ, ਮੈਂ ਅਸਲੀ ਚੋਰ ਹਾਂ, ਮੈਂ ਹੀ ਤੁਹਾਡੇ ਇੱਥੇ ਚੋਰੀ ਕੀਤੀ ਹੈ। ਦੋਸਤੋ, ਸਾਦੀ ਵੇਸ਼ਭੂਸ਼ਾ ਵਾਲੇ ਸੇਠ ਦੀ ਗੱਲ ਸੁਣ ਕੇ ਰਾਜਾ ਨੂੰ ਉਸ ਤੇ ਵਿਸ਼ਵਾਸ ਨਹੀਂ ਹੁੰਦਾ ਕਿ ਇਸਨੇ ਵੀ ਚੋਰੀ ਕੀਤੀ ਹੈ। ਰਾਜਾ ਕਹਿਣ ਲੱਗਿਆ, ਸੇਠ, ਪਾਗਲ ਹੋ ਗਿਆ ਹੈ? ਅੱਧੇ ਰਾਜ ਦੇ ਚੱਕਰ ਵਿੱਚ ਆਪਣੇ ਆਪ ਨੂੰ ਚੋਰ ਕਿਉਂ ਦੱਸ ਰਿਹਾ ਹੈ? ਕੀ ਜੇਲ੍ਹ ਵਿੱਚ ਸੜਨਾ ਚਾਹੁੰਦਾ ਹੈ? ਤੂੰ ਚੋਰ ਨਹੀਂ ਹੋ ਸਕਦਾ। ਇਸ ਤਰ੍ਹਾਂ ਡਾਂਟ ਫਟਕਾਰ ਕੇ ਰਾਜਾ ਨੇ ਉਸ ਨੂੰ ਆਪਣੇ ਦਰਬਾਰ ਵਿੱਚੋਂ ਭਜਾ ਦਿੱਤਾ। ਦੂਜੇ ਦਿਨ ਉਹ ਸੇਠ ਦਾ ਮੁੰਡਾ ਰਾਜਾ ਦੇ ਕੋਲ ਜਾਂਦਾ ਹੈ ਕਿ ਮਹਾਰਾਜ, ਮੰਨੋ ਨਾ ਮੰਨੋ, ਚੋਰੀ ਤਾਂ ਮੈਂ ਹੀ ਕੀਤੀ ਹੈ। ਰਾਜਾ ਕਹਿਣ ਲੱਗਿਆ, ਤੂੰ ਰਾਜ ਦੇ ਲੋਭ ਵਿੱਚ ਝੂਠ ਬੋਲ ਰਿਹਾ ਹੈ, ਕਿਉਂ ਜੇਲ੍ਹ ਜਾਣਾ ਚਾਹੁੰਦਾ ਹੈ? ਇਸ ਲਈ ਇੱਥੋਂ ਭੱਜ ਜਾ। ਰਾਜਾ ਦੇ ਮੰਤਰੀ ਉਸ ਨੂੰ ਝਿੜਕ ਕੇ ਭਜਾ ਦਿੰਦੇ ਹਨ। ਤੀਜੇ ਦਿਨ ਉਹ ਫਿਰ ਦਰਬਾਰ ਆਉਂਦਾ ਹੈ ਤਾਂ ਰਾਜਾ ਦੇ ਮੰਤਰੀ ਕਹਿਣ ਲੱਗੇ, ਮਹਾਰਾਜ, ਇਹ ਵਿਅਕਤੀ 3 ਦਿਨਾਂ ਤੋਂ ਲਗਾਤਾਰ ਆ ਰਿਹਾ ਹੈ, ਇਸ ਨੂੰ ਇੱਕ ਵਾਰ ਪੁੱਛੋ ਤਾਂ ਸਹੀ। ਰਾਜਾ ਨੇ ਕਿਹਾ, ਠੀਕ ਹੈ। ਰਾਜਾ ਕਹਿਣ ਲੱਗਿਆ, ਦੱਸ ਤੂੰ ਕੀ ਚੋਰੀ ਕੀਤਾ ਹੈ? ਚੋਰ ਦੱਸਦਾ ਹੈ, ਮਹਾਰਾਜ, ਮੈਂ ਤੁਹਾਡੇ ਕਲਸ਼ ਦੀ ਚੋਰੀ ਕੀਤੀ ਹੈ, ਤੁਹਾਡੇ ਊਠ ਦੀ ਚੋਰੀ ਕੀਤੀ ਹੈ। ਤੁਹਾਨੂੰ ਜੋ ਕੱਟੇ ਹੋਏ ਸਿਰ ਵਾਲਾ ਆਦਮੀ ਮਿਲਿਆ ਸੀ, ਉਹ ਮੇਰਾ ਹੀ ਪਿਤਾ ਸੀ। ਮਹਾਰਾਜ, ਤੁਸੀਂ ਇਹ ਸੋਚਿਆ ਸੀ ਕਿ ਕੋਈ ਸ਼ਹਿਰ ਵਿੱਚ ਇਸ ਨੂੰ ਦੇਖ ਕੇ ਰੋਵੇਗਾ, ਤਾਂ ਮਹਾਰਾਜ, ਮੈਂ ਆਪਣੇ ਪਿਤਾ ਨੂੰ ਦੇਖ ਕੇ ਰੋਇਆ ਵੀ ਸੀ, ਪਰ ਤੁਸੀਂ ਤੇ ਤੁਹਾਡੇ ਸੈਨਿਕ ਸਮਝ ਨਾ ਸਕੇ, ਕਿਉਂਕਿ ਮੈਂ ਉਸ ਸਮੇਂ ਚੌਰਾਹੇ ਤੇ ਠੇਲੇ ਤੇ ਫਲ ਵੇਚ ਰਿਹਾ ਸੀ। ਉਹ ਠੇਲਾ ਤੁਹਾਡੇ ਸਿਪਾਹੀਆਂ ਨੇ ਨਹੀਂ, ਮੈਂ ਖੁਦ ਪਲਟਿਆ ਸੀ। ਤੁਸੀਂ ਉਲਟਾ ਆ ਕੇ ਮੈਨੂੰ ਮੇਰੇ ਫਲਾਂ ਦੀ ਕਈ ਗੁਣਾ ਕੀਮਤ ਵੀ ਦਿੱਤੀ ਸੀ। ਦੋਸਤੋ, ਇਹ ਸੁਣ ਕੇ ਰਾਜਾ ਹੈਰਾਨ ਰਹਿ ਜਾਂਦਾ ਹੈ ਕਿ ਇੰਨਾ ਚਲਾਕ ਚੋਰ ਅੱਜ ਤੱਕ ਮੈਂ ਨਹੀਂ ਦੇਖਿਆ। ਉਸ ਤੋਂ ਬਾਅਦ ਉਹ ਚੋਰ ਕਹਿੰਦਾ ਹੈ, ਮਹਾਰਾਜ, ਦੂਜੀ ਗੱਲ ਧਿਆਨ ਨਾਲ ਸੁਣੋ। ਤੁਹਾਡੇ ਸੈਨਿਕਾਂ ਨੇ ਤੇ ਤੁਸੀਂ ਇਹ ਸੋਚਿਆ ਸੀ ਕਿ ਉਹ ਇਸ ਸਿਰ ਨੂੰ ਚਿਤਾ ਵਿੱਚ ਪਾਉਣ ਲਈ ਜ਼ਰੂਰ ਆਵੇਗਾ। ਸੋ ਮਹਾਰਾਜ, ਮੈਂ ਅਘੋਰੀ ਦਾ ਰੂਪ ਧਾਰਨ ਕਰਕੇ ਆਪਣੇ ਪਿਓ ਦੇ ਸਿਰ ਨੂੰ ਉਸ ਚਿਤਾ ਵਿੱਚ ਪਾ ਕੇ ਵੀ ਆਇਆ ਸੀ। ਊਠ ਦਾ ਪਤਾ ਲਗਾਉਣ ਲਈ ਤੁਸੀਂ ਇੱਕ ਮਹਿਲਾ ਗੁਪਤਚਰ ਨੂੰ ਭੇਜਿਆ ਸੀ, ਜੋ ਮੇਰੇ ਹੀ ਘਰ ਦੇ ਖੂਹ ਵਿੱਚ ਬੰਧਕ ਹੈ। ਇਸ ਤਰ੍ਹਾਂ ਦੋਸਤੋ, ਚੋਰ ਨੇ ਆਪਣੀ ਪੂਰੀ ਗੱਲ ਦੱਸ ਦਿੱਤੀ। ਇਸ ਦੇ ਨਾਲ ਚੋਰ ਨੇ ਇਹ ਵੀ ਦੱਸਿਆ ਕਿ ਮਹਾਰਾਜ, ਅਕਸਰ ਲੋਕ ਚਲਾਕੀ ਤੇ ਧੋਖਾ ਕਰਨ ਲਈ ਇਹਨਾਂ 6 ਚੀਜ਼ਾਂ ਦਾ ਸਹਾਰਾ ਲੈਂਦੇ ਹਨ। ਨੰਬਰ 1 ਬਾਣੀ, ਨੰਬਰ 2 ਵੇਸ਼ਭੂਸ਼ਾ, ਨੰਬਰ 3 ਦਵਾ, ਨੰਬਰ 4 ਮੰਤਰ, ਨੰਬਰ 5 ਵਿਸ਼ਵਾਸ, ਨੰਬਰ 6 ਦੇਸ਼ ਅਤੇ ਸਮੇਂ ਕਾਲ ਦਾ ਗਿਆਨ। ਇਸ ਦੇ ਨਾਲ ਚੋਰ ਨੇ ਇਹ ਵੀ ਦੱਸਿਆ ਕਿ ਅਜਿਹੇ 3 ਲੋਕਾਂ ਤੋਂ ਸਾਵਧਾਨ ਰਹਿਣਾ ਚਾਹੀਦਾ ਹੈ ਤੇ ਇਹਨਾਂ ਤੇ ਕਦੇ ਭਰੋਸਾ ਨਹੀਂ ਕਰਨਾ ਚਾਹੀਦਾ। ਇਹ ਸਿਰਫ ਆਪਣਾ ਹੋਣ ਦਾ ਢੋਂਗ ਕਰਦੇ ਹਨ। ਨੰਬਰ 1 ਪਖੰਡੀ, ਨੰਬਰ 2 ਕਾਮੀ ਤੇ ਲਾਲਚੀ, ਨੰਬਰ 3 ਵੈਸ਼ਵਾ। ਇਹਨਾਂ ਲੋਕਾਂ ਦਾ ਆਪਣਾਪਨ ਸਿਰਫ ਦਿਖਾਵੇ ਦਾ ਹੁੰਦਾ ਹੈ, ਜਿਵੇਂ ਰੇਗਿਸਤਾਨ 'ਚ ਦੂਰ ਤੋਂ ਦੇਖਣ ਤੇ ਹੀ ਪਾਣੀ ਵਰਗੀ ਦਿਖਾਈ ਦਿੰਦੀ ਹੈ ਰੇਤ।
ਰਾਜਾ ਤੇ ਰਾਜਾ ਦੇ ਸਿਪਾਹੀਆਂ ਨੇ ਜਾ ਕੇ ਜਦ ਉਸ ਚੋਰ ਦੇ ਘਰ 'ਚ ਦੇਖਿਆ ਤਾਂ ਉਸ ਦੇ ਘਰ ਵਿੱਚ ਤਿੰਨ ਖੂਹ ਸਨ। ਇੱਕ ਖੂਹ 'ਚ ਉਹ ਊਠ ਪਿਆ ਸੀ, ਦੂਜੇ 'ਚ ਚੋਰੀ ਕੀਤੇ ਕਲਸ਼ ਪਏ ਸੀ, ਤੀਜੇ ਖੂਹ 'ਚ ਉਹ ਗੁਪਤਚਰ ਬੈਠੀ ਸੀ। ਰਾਜਾ ਨੇ ਤੁਰੰਤ ਸਾਰਿਆਂ ਨੂੰ ਬਾਹਰ ਕਢਵਾਇਆ। ਚੋਰ ਦੀ ਬੁੱਧੀ ਨੂੰ ਦੇਖ ਕੇ ਰਾਜਾ ਬੜਾ ਪ੍ਰਭਾਵਿਤ ਹੁੰਦਾ ਹੈ। ਰਾਜਾ ਨੇ ਚੋਰ ਦੀ ਪਿੱਠ ਥਪਥਪਾਈ ਤੇ ਕਿਹਾ, ਮੈਂ ਤੇਥੋਂ ਖੁਸ਼ ਹਾਂ, ਇਸ ਲਈ ਮੈਂ ਤੈਨੂੰ ਅੱਧਾ ਰਾਜ ਦੇ ਦਿੰਦਾ ਹਾਂ। ਸੇਠ ਦਾ ਪੁੱਤ ਕਹਿਣ ਲੱਗਿਆ, ਮਹਾਰਾਜ, ਅਸੀਂ ਸੇਠ ਹਾਂ, ਅਸੀਂ ਰਾਜ ਨਹੀਂ ਚਲਾ ਸਕਦੇ। ਮੈਨੂੰ ਤਾਂ ਤੁਹਾਡੇ ਦਰਬਾਰ ਵਿੱਚ ਇੱਕ ਛੋਟਾ ਜਿਹਾ ਅਹੁਦਾ ਚਾਹੀਦਾ ਹੈ। ਦੋਸਤੋ, ਇਸ ਤਰ੍ਹਾਂ ਸੇਠ ਦੇ ਮੁੰਡੇ ਦੀ ਬੁੱਧੀ ਤੋਂ ਖੁਸ਼ ਹੋ ਕੇ ਰਾਜਾ ਨੇ ਆਪਣੇ ਦਰਬਾਰ 'ਚ ਉਸ ਨੂੰ ਆਪਣੇ ਮੰਤਰੀ ਦੇ ਅਹੁਦੇ ਤੇ ਰੱਖ ਲਿਆ। ਉਸ ਦਿਨ ਤੋਂ ਬਾਅਦ ਉਸਨੇ ਪ੍ਰਤੀਗਿਆ ਲਈ ਕਿ ਇਸ ਤੋਂ ਬਾਅਦ ਉਹ ਚੋਰੀ ਨਹੀਂ ਕਰੇਗਾ। ਸੇਠ ਦਾ ਮੁੰਡਾ ਉਸੇ ਦਿਨ ਰਾਜਾ ਦੇ ਦਰਬਾਰ 'ਚ ਉੱਚ ਅਹੁਦਾ ਪ੍ਰਾਪਤ ਕਰਕੇ ਆਪਣਾ ਜੀਵਨ ਬੜੇ ਆਰਾਮ ਨਾਲ ਬਤੀਤ ਕਰਨ ਲੱਗਿਆ। ਤਾਂ ਦੋਸਤੋ, ਇਹ ਕਹਾਣੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਸਾਨੂੰ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸਣਾ ਤੇ ਜੇਕਰ ਤੁਹਾਨੂੰ ਕਹਾਣੀ ਵਧੀਆ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਧੰਨਵਾਦ।